ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਵਿੱਚ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਡਾਕਟਰ ਨਰੇਸ਼ ਬਾਠਲਾ। ਦੋਸਤੋ, ਬਲੱਡ ਪ੍ਰੈਸ਼ਰ ਤੇ ਸ਼ੂਗਰ ਇਹ ਦੋ ਐਸੀਆਂ ਤਕਲੀਫਾਂ ਹਨ ਜਿਨ੍ਹਾਂ ਦੇ ਤਕਰੀਬਨ ਲੱਛਣ ਆਉਂਦੇ ਹੀ ਨਹੀਂ ਹਨ। ਖਾਸ ਕਰਕੇ ਬਲੱਡ ਪ੍ਰੈਸ਼ਰ। ਬਲੱਡ ਪ੍ਰੈਸ਼ਰ ਦੇ ਲੱਛਣ ਜਦ ਤੱਕ ਬੰਦੇ ਦੇ ਸਰੀਰ ਵਿੱਚ ਆਉਂਦੇ ਹਨ, ਤਦ ਤੱਕ ਬਲੱਡ ਪ੍ਰੈਸ਼ਰ ਆਪਣਾ ਕੰਮ ਕਰ ਚੁੱਕਾ ਹੁੰਦਾ ਹੈ। ਬਲੱਡ ਪ੍ਰੈਸ਼ਰ ਇਸ ਲੈਵਲ ਤੇ ਪਹੁੰਚ ਚੁੱਕਾ ਹੁੰਦਾ ਹੈ ਕਿ ਦਵਾਈ ਤੋਂ ਬਿਨਾਂ ਸਾਰ ਹੀ ਨਹੀਂ ਸਕਦਾ ਹੈ। ਬਲੱਡ ਪ੍ਰੈਸ਼ਰ ਇੱਕ ਐਸੀ ਚੀਜ਼ ਹੈ ਜਿਹਦੀਆਂ ਬਹੁਤ ਸਾਰੀਆਂ ਕੰਪਲਿਕੇਸ਼ਨ ਹਨ। ਉਹਨੂੰ ਸਾਇਲੈਂਟ ਕਿਲਰ ਵੀ ਕਿਹਾ ਜਾਂਦਾ ਹੈ। ਖਾਸ ਕਰਕੇ ਇੱਕ ਬੜੀ ਹੋਰ ਕੰਪਲਿਕੇਸ਼ਨ ਹੈ ਸਟ੍ਰੋਕ ਜਾਂ ਅਧਰੰਗ ਜਾਂ ਲਕਵਾ ਜਿਹਨੂੰ ਕਹਿੰਦੇ ਹਨ। ਤੇ ਲਕਵਾ ਜਦੋਂ ਹੋ ਜਾਂਦਾ ਹੈ, ਬੰਦਾ ਕਹਿੰਦਾ ਸ਼ਾਇਦ ਰੱਬ ਦਾ ਭਾਣਾ ਹੈ। ਬਸ਼ੀਰ ਬਦਰ ਨੇ ਬੜਾ ਸੋਹਣਾ ਕਿਹਾ ਕਿ "पानी पे नाम मत लिख, लिखते लिखते तेरे हाथ थक जाएंगे।" ਆਮ ਤੌਰ ਤੇ ਆਦਮੀ ਉਹ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ ਜਿਨ੍ਹਾਂ ਦਾ ਉਹਨੂੰ ਪਤਾ ਹੁੰਦਾ ਕਿ ਰਿਜ਼ਲਟ ਕੋਈ ਨਹੀਂ ਆਣਾ, ਲੇਕਿਨ ਸਾਇੰਸ ਦੀਆਂ ਤਰੱਕੀਆਂ ਦੇ ਸਦਕਾ ਹਰ ਚੀਜ਼ ਦਾ ਇਲਾਜ ਹੈ, ਖਾਸ ਕਰਕੇ ਜੇ ਉਹ ਸ਼ੁਰੂਆਤ ਤੇ ਹੀ ਪਹਿਚਾਨੀਆਂ ਜਾਣ। ਅੱਜ ਅਸੀਂ ਬਲੱਡ ਪ੍ਰੈਸ਼ਰ ਤੇ ਸਟ੍ਰੋਕ ਦੀ ਗੱਲ ਕਰਾਂਗੇ ਤੇ ਇਸ ਵਿਸ਼ੇ ਤੇ ਵਿਸਤਾਰ ਨਾਲ ਜਾਣਕਾਰੀ ਦੇਣ ਲਈ ਅੱਜ ਅਸੀਂ ਆਪਣੇ ਸਟੂਡੀਓ ਵਿੱਚ ਸੱਦਾ ਦਿੱਤਾ ਇੱਕ ਬਹੁਤ ਹੀ ਇੰਟੈਲੀਜੈਂਟ ਤੇ ਹੋਣਹਾਰ ਫਿਜ਼ੀਸ਼ੀਅਨ ਡਾਕਟਰ ਸਾਹਿਬਨੂਰ ਸਿੰਘ। ਡਾਕਟਰ ਸਾਹਿਬਨੂਰ ਸਿੰਘ ਐਮਡੀ ਮੈਡੀਸਨ ਹਨ ਤੇ ਆਪਣੇ ਕਿੱਤੇ ਦੇ ਵਿੱਚ ਬਹੁਤ ਮਹਾਰਤਾਂ ਰੱਖਦੇ ਹਨ। ਪਿਆਰੇ ਦਰਸ਼ਕੋ, ਤੁਸੀਂ ਵੀ ਇਸ ਪ੍ਰੋਗਰਾਮ ਦੇ ਹਿੱਸਾ ਹੋ। ਇਹ ਪ੍ਰੋਗਰਾਮ ਲਾਈਵ ਫੋਨ ਇਨ ਪ੍ਰੋਗਰਾਮ ਹੈ। ਪ੍ਰੋਗਰਾਮ ਦੇ ਦੌਰਾਨ ਸਾਨੂੰ ਤੁਸੀਂ ਸਿੱਧਾ ਸੰਪਰਕ ਕਾਇਮ ਕਰ ਸਕਦੇ ਹੋ। ਸਾਡੇ ਟੈਲੀਫੋਨ ਨੰਬਰ ਸਕਰੀਨ ਦੇ ਉੱਤੇ ਡਿਸਪਲੇ ਕੀਤੇ ਗਏ ਹਨ। ਤੇ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ।
Thank you ਜੀ, ਸਤਿ ਸ਼੍ਰੀ ਅਕਾਲ।
ਬੜੀ ਖੁਸ਼ੀ ਹੈ ਤੁਸੀਂ ਸਮਾਂ ਕੱਢ ਕੇ ਸਾਡੇ ਸਟੂਡੀਓ ਵਿੱਚ ਆਏ।
Thank you ਜੀ।
ਮੈਂ ਚਾਹੂੰਗਾ ਆਪਾਂ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਦੱਸੀਏ ਕਿ ਬੇਸਿਕਲੀ ਬਲੱਡ ਪ੍ਰੈਸ਼ਰ ਹੁੰਦਾ ਕੀ ਹੈ?
ਜੀ ਬਿਲਕੁਲ। ਸੋ ਬਲੱਡ ਪ੍ਰੈਸ਼ਰ ਉਹ ਹੈ ਜੋ ਕਿ ਸਾਡਾ ਬਲੱਡ ਬਾਡੀ ਦੇ ਵਿੱਚ, ਆਂਤੜਾਂ ਦੇ ਵਿੱਚ ਫਲੋ ਕਰ ਰਿਹਾ ਹੈ, ਉਹਦਾ ਇੱਕ ਕਾਲਮ ਆਫ ਬਲੱਡ ਜਿਹੜਾ ਪ੍ਰੈਸ਼ਰ ਐਗਜ਼ਰਟ ਕਰਦਾ ਹੈ ਆਰਟਰੀਜ਼ ਦੇ ਵਿੱਚ। ਸੋ ਜਿਹੜੀ ਨਾੜਾਂ ਦੇ ਵਿੱਚ ਜਿਹੜਾ ਬਲੱਡ ਹਾਂਜੀ, ਉਹਦੇ ਵਿੱਚ ਜਿਹੜਾ ਪ੍ਰੈਸ਼ਰ ਨਾਲ ਫਲੋ ਕਰ ਰਿਹਾ, ਉਹਨੂੰ ਆਪਾਂ ਬਲੱਡ ਪ੍ਰੈਸ਼ਰ ਕਹਿੰਦੇ ਆ।
ਜਿਹੜੀ ਨਾੜਾਂ ਸਪਲਾਈ ਲੈਂਦੀ। ਜੀ।
ਸੋ ਬਲੱਡ ਪ੍ਰੈਸ਼ਰ ਜਿਹੜਾ ਕੀ ਹੈ, ਹਰ ਇਨਸਾਨ, ਹਰ ਲਿਵਿੰਗ ਬੀਇੰਗ 'ਚ ਹੁੰਦਾ ਹੈ।
ਜੀ।
ਸੋ ਬਲੱਡ ਪ੍ਰੈਸ਼ਰ ਨਾਰਮਲੀ ਪ੍ਰੈਜ਼ੈਂਟ ਹੁੰਦਾ ਹੈ ਤੇ ਜਦੋਂ ਕੋਈ ਬਿਮਾਰੀ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ ਉਹ ਪ੍ਰੈਸ਼ਰ ਵੱਧ ਜਾਂਦਾ ਹੈ, ਉਸ ਨੂੰ ਅਸੀਂ ਹਾਈਪਰਟੈਂਸ਼ਨ ਕਹਿੰਦੇ ਹਾਂ।
ਇਹ ਜਿਹੜਾ ਬਲੱਡ ਪ੍ਰੈਸ਼ਰ ਹੈ, ਐਕਚੁਅਲੀ ਪ੍ਰੈਸ਼ਰ ਚਾਹੀਦਾ ਕਿਉਂ ਹੁੰਦਾ ਸਰੀਰ ਨੂੰ?
ਜੀ ਬਿਲਕੁਲ। ਸੋ ਇਹ ਬਲੱਡ ਪ੍ਰੈਸ਼ਰ ਕੀ ਹੈ ਕਿ ਸਾਡਾ ਹਾਰਟ ਜਿਹੜਾ ਹੈ, ਉਹ ਬਲੱਡ ਪੰਪ ਕਰ ਰਿਹਾ ਹੈ।
ਜੀ।
ਸੋ ਨਾੜਾਂ ਦੇ ਥਰੂ ਬਲੱਡ ਜਿਹੜਾ ਹੈ ਹਰ ਜਗ੍ਹਾ ਤੇ ਪਹੁੰਚਣਾ ਹੈ। ਸੋ ਬ੍ਰੇਨ ਤੋਂ ਲੈ ਕੇ ਪੈਰਾਂ ਤੱਕ ਹਰ ਜਗ੍ਹਾ ਤੇ ਬਲੱਡ ਪਹੁੰਚਣਾ ਹੈ। ਉਹ ਪ੍ਰੈਸ਼ਰ ਜਿਹੜਾ ਕ੍ਰੀਏਟ ਹੋ ਰਿਹਾ ਹੈ, ਉਹ ਬੜਾ ਹੀ ਇੰਪੋਰਟੈਂਟ ਹੈ ਤਾਂ ਕਿ ਉਹ ਉਸ ਪ੍ਰੈਸ਼ਰ ਦੇ ਨਾਲ ਹੀ ਹਰ ਜਗ੍ਹਾ ਤੇ ਪਹੁੰਚੇ ਅਤੇ ਉਸ ਨੂੰ ਆਕਸੀਜਨ ਸਪਲਾਈ ਕਰੇ ਤਾਂ ਕਿ ਸਾਡਾ ਹਰ ਅੰਗ ਸਹੀ ਤਰ੍ਹਾਂ ਕੰਮ ਕਰ ਸਕੇ।
ਜੀ, ਖਾਸ ਕਰਕੇ ਦਿਮਾਗ। ਖਾਸ ਕਰਕੇ ਦਿਮਾਗ, ਹਾਂਜੀ।
Brain, ਹਾਂਜੀ।
ਡਾਕਟਰ ਸਾਹਿਬ, ਬਲੱਡ ਪ੍ਰੈਸ਼ਰ ਦਾ ਇੱਕ ਬੜਾ ਵੱਡਾ ਵਹਿਮ ਹੈ ਕਿ ਬਲੱਡ ਪ੍ਰੈਸ਼ਰ ਦਾ ਐਕਚੁਅਲ ਲੈਵਲ ਕੀ ਹੈ? ਇਹ ਅਲੱਗ-ਅਲੱਗ ਬੜੇ ਵੇਰੀਏਸ਼ਨ ਹੈ।
ਜੀ
ਕੋਈ ਲੋਕ ਕਿੱਦਾਂ ਦੱਸਣ ਲੱਗ ਪੈਂਦੇ, ਨਹੀਂ ਜੀ, ਕਿਸੇ ਨੂੰ ਪੁੱਛੋ, ਕਹਿੰਦਾ ਮੇਰਾ ਤਾਂ ਬਲੱਡ ਪ੍ਰੈਸ਼ਰ ਇੱਕ ਸੌ ਪੰਜਾਹ ਰਹਿੰਦਾ ਜੀ ਉੱਪਰਲਾ, ਮੈਂ ਤਾਂ ਠੀਕ ਠਾਕ ਹਾਂ। ਐਕਚੁਅਲ ਨਾਰਮਲ ਲੈਵਲ ਹੁੰਦਾ ਕੀ ਹੈ?
ਜੀ ਬਿਲਕੁਲ। ਸੋ ਨਾਰਮਲ ਲੈਵਲ ਜਿਹੜਾ ਬਲੱਡ ਪ੍ਰੈਸ਼ਰ ਦਾ ਹੈ, ਉਹ ਸਿਸਟੋਲਿਕ, ਮਤਲਬ ਉੱਪਰਲਾ ਬਲੱਡ ਪ੍ਰੈਸ਼ਰ ਤੁਹਾਡਾ ਇੱਕ ਸੌ, ਹਾਂਜੀ, ਉੱਪਰਲਾ ਤੇ ਨਿਚਲਾ ਦੋ ਬਲੱਡ ਪ੍ਰੈਸ਼ਰ ਹੋਣਗੇ।
ਉੱਪਰਲਾ ਤੇ ਨਿਚਲਾ ਜੀ। ਜੀ
ਜਿਹੜਾ ਉੱਪਰਲਾ ਹੈਗਾ ਉਹ ਇੱਕ ਸੌ ਵੀਹ ਤੋਂ ਘੱਟ ਹੋਣਾ ਚਾਹੀਦਾ, ਜਿਹੜਾ ਨੀਚੇ ਵਾਲਾ ਹੈ ਅੱਸੀ ਤੋਂ ਘੱਟ ਹੋਣਾ ਚਾਹੀਦਾ, ਉਹ ਨਾਰਮਲ ਬਲੱਡ ਪ੍ਰੈਸ਼ਰ ਹੈ।
ਜੀ ਜੀ
ਸੋ ਕੀ ਹੈ ਕਿ ਜਿਹੜਾ ਨਾਰਮਲ ਹੈਲਦੀ ਇੰਡੀਵਿਜੂਅਲ ਹੈ, ਤੁਸੀਂ ਉਹ ਮੈਂ ਹੈਗਾ ਨਾਰਮਲ ਹੈ, ਸਾਨੂੰ ਹਰ ਸਾਲ ਘੱਟੋ ਘੱਟ ਇੱਕ ਵਾਰੀ ਤਾਂ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਵਾਉਣਾ ਹੀ ਚਾਹੀਦਾ ਹੈ ਤਾਂ ਕਿ ਪਤਾ ਲੱਗੇ ਕਿ ਨਾਰਮਲ ਹੈ ਕਿ ਐਲੀਵੇਟਿਡ ਹੈ।
ਜੀ ਜੀ
ਸੋ ਇਸ ਤੋਂ ਬਾਅਦ ਕੀ ਹੁੰਦਾ ਕਿ ਫਿਰ ਬਲੱਡ ਪ੍ਰੈਸ਼ਰ ਐਲੀਵੇਟਿਡ ਕਿਹਨੂੰ ਕਹਿੰਦੇ ਆ ਆਪਾਂ? ਸੋ ਐਲੀਵੇਟਿਡ ਮਤਲਬ ਅਗਰ ਇੱਕ ਸੌ ਵੀਹ, ਹਾਂਜੀ, ਵਧਿਆ ਹੋਇਆ ਬਲੱਡ ਪ੍ਰੈਸ਼ਰ, ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਉਨੱਤੀ ਤੱਕ ਉੱਪਰਲਾ ਬਲੱਡ ਪ੍ਰੈਸ਼ਰ ਤੇ ਜਿਹੜਾ ਨੀਚੇ ਵਾਲਾ ਬਲੱਡ ਪ੍ਰੈਸ਼ਰ ਹੈ ਉਹ ਅੱਸੀ ਤੋਂ ਘੱਟ ਹੀ ਹੋਵੇ, ਉਹਨੂੰ ਆਪਾਂ ਐਲੀਵੇਟਿਡ ਬਲੱਡ ਪ੍ਰੈਸ਼ਰ ਕਹਿੰਦੇ ਹਾਂ।
ਵਧਿਆ ਹੋਇਆ ਬਲੱਡ ਪ੍ਰੈਸ਼ਰ ਜੀ।
ਹਾਂਜੀ
ਮਤਲਬ ਜਿਹਨੂੰ ਕਹਿੰਦੇ ਕਿ ਪ੍ਰੀ ਹਾਈਪਰਟੈਂਸਿਵ ਵੀ ਕਹਿੰਦੇ ਹੁੰਦੇ ਸੀ ਤਾਂ।
ਹਾਂਜੀ, ਪ੍ਰੀ ਹਾਈਪਰਟੈਂਸ਼ਨ ਕਹਿ ਸਕਦੇ ਹਾਂ ਕਿ ਹਲੇ ਹਾਈਪਰਟੈਂਸ਼ਨ ਉਹਦੀ ਸ਼ੁਰੂ ਹੋਣ ਵਾਲੀ ਹੈ, ਸਟੇਜ ਇੱਕ ਦੋ ਤੋਂ ਹਲੇ ਉਹ ਪਹਿਲਾਂ ਹੈ।
ਹਾਂ, ਤੇ ਬਲੱਡ ਪ੍ਰੈਸ਼ਰ ਅੱਗੋਂ ਫਰਦਰ ਕਿਸ ਕਿਸ ਤਰ੍ਹਾਂ ਹੈਗਾ ਜੇ ਜ਼ਿਆਦਾ?
ਜੀ ਬਿਲਕੁਲ। ਫਿਰ ਉਸ ਤੋਂ ਬਾਅਦ ਸਟੇਜ ਇੱਕ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ, ਅਗਰ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਉਨੱਤੀ ਤੱਕ ਅਗਰ ਸਿਸਟੋਲਿਕ ਹੋਵੇ ਤੇ ਇਕਾਸੀ ਤੋਂ ਲੈ ਕੇ ਨੱਬੇ ਤੱਕ ਡਾਇਸਟੋਲਿਕ, ਮਤਲਬ ਸਿਸਟੋਲਿਕ ਮੀਨ ਉੱਪਰਲਾ ਬਲੱਡ ਪ੍ਰੈਸ਼ਰ ਤੇ ਡਾਇਸਟੋਲਿਕ ਮੀਨ ਨੀਚੇ ਵਾਲਾ ਬਲੱਡ ਪ੍ਰੈਸ਼ਰ।
ਹਾਂ
ਤੇ ਅਗਰ ਪੇਸ਼ੈਂਟ ਦਾ ਇੱਕ ਸੌ ਚਾਲੀ ਤੋਂ ਉੱਪਰ ਚੱਲ ਜਾਂਦਾ ਹੈ ਸਿਸਟੋਲਿਕ ਉੱਪਰਲਾ ਬਲੱਡ ਪ੍ਰੈਸ਼ਰ ਤੇ ਨੱਬੇ ਤੋਂ ਜ਼ਿਆਦਾ ਚੱਲ ਜਾਂਦਾ ਡਾਇਸਟੋਲਿਕ ਨੀਚੇ ਵਾਲਾ, ਤੇ ਉਹਨੂੰ ਸਟੇਜ ਦੋ ਹਾਈਪਰਟੈਂਸ਼ਨ ਕਹਿੰਦੇ ਆ। ਤੇ ਇਹਦੇ ਵਿੱਚ ਕੀ ਹੁੰਦਾ ਕਿ ਅਗਰ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਕਈ ਵਾਰੀ ਦੋ ਸੌ ਤੋਂ ਉੱਪਰ ਵੀ ਚੱਲ ਜਾਂਦਾ ਹੈ, ਉਹਨੂੰ ਅਸੀਂ ਮੈਡੀਕਲ ਟਰਮ ਕਹਿੰਦੇ ਹਾਂ ਹਾਈਪਰਟੈਂਸਿਵ ਐਮਰਜੈਂਸੀ ਜਾਂ ਅਰਜੈਂਸੀ।
ਜੀ
ਉਹਨੂੰ ਆਪਾਂ ਡਿਵਾਈਡ ਕਰਦੇ ਹਾਂ ਕਿ ਪੇਸ਼ੈਂਟ ਦਾ ਇੰਨਾ ਬਲੱਡ ਪ੍ਰੈਸ਼ਰ ਕਿਉਂ ਹੋਇਆ।
ਜੀ।
ਹਾਂਜੀ
ਇਹ ਡਾਕਟਰ ਸਾਹਿਬ, ਜਿੱਦਾਂ ਹੁਣ ਪਹਿਲਾਂ ਤਾਂ ਇਹ ਬਲੱਡ ਪ੍ਰੈਸ਼ਰ ਦੀ ਤਕਲੀਫ ਨਾ ਤਕਰੀਬਨ ਆਪਾਂ ਮੰਨਦੇ ਸੀ ਕਿ ਚਾਲੀ ਪੰਤਾਲੀ ਸਾਲ ਤੋਂ ਬਾਅਦ ਹੀ ਹੁੰਦੀ ਹੈ।
ਜੀ ਬਿਲਕੁਲ।
ਹੁਣ ਯੰਗ ਬੰਦੇ ਬੜੇ ਆਉਂਦੇ, ਜਿਹਨੂੰ ਵੀਹ ਪੱਚੀ ਸਾਲ ਦੀ ਉਮਰ ਹੈ, ਦਿਖਾਉਂਦਾ ਆ ਕੇ ਕਹਿੰਦੇ ਬਲੱਡ ਪ੍ਰੈਸ਼ਰ ਵਧਿਆ ਹੋਇਆ।
ਜੀ ਬਿਲਕੁਲ। ਅੱਜ ਕੱਲ੍ਹ ਬਹੁਤ ਕਾਮਨ ਹੋ ਰਿਹਾ ਕਿ ਯੰਗਸਟਰਸ ਦੇ ਵਿੱਚ ਬਲੱਡ ਪ੍ਰੈਸ਼ਰ ਆ ਰਿਹਾ। ਸੋ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਅੱਜ ਕੱਲ੍ਹ ਦਾ ਜੰਕ ਫੂਡ, ਫਾਸਟ ਫੂਡ, ਕਿਉਂਕਿ ਆਪਾਂ ਦੇਖਦੇ ਹਾਂ ਕਿ ਯੰਗਸਟਰਸ ਕੀ ਕਰਦੇ ਆ, ਇੱਕ ਤਾਂ ਫਾਸਟ ਫੂਡ ਹੋ ਗਿਆ, ਦੂਸਰਾ ਸਟ੍ਰੈਸ ਲੈਵਲਸ।
ਜੀ
ਸੋ ਇਹ ਦੋ ਚੀਜ਼ਾਂ ਬਹੁਤ ਹੀ ਹੈਂਡ ਇਨ ਹੈਂਡ ਜਾ ਰਹੀਆਂ, ਜਿਹਦੇ ਕਰਕੇ ਬਲੱਡ ਪ੍ਰੈਸ਼ਰ ਯੰਗਸਟਰਸ ਦੇ ਵਿੱਚ ਬਹੁਤ ਵੱਧ ਰਿਹਾ।
ਹਾਂ ਇੱਕ ਹਾਂਜੀ
ਸੋ ਫਾਸਟ ਫੂਡ ਦੇ ਨਾਲ ਕੀ ਹੈ ਕਿ ਜਿਹੜਾ ਆਪਣਾ ਪੇਸ਼ੈਂਟ ਹੋਏਗਾ ਜਾਂ ਯੰਗਸਟਰ ਹੋਏਗਾ, ਉਹ ਟੀਵੀ ਔਨ ਕਰ ਲੈਂਦੇ ਆ ਤੇ ਨਾਲ ਆਪਣਾ ਬਸ ਖਾਂਦੇ ਰਹਿੰਦੇ ਆ।
ਹਾਂਜੀ,
ਉਹਨਾਂ ਦਾ ਕੋਈ ਕੈਲਰੀ ਰਿਸਟ੍ਰਿਕਸ਼ਨ ਨਹੀਂ ਹੈ, ਕੋਈ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਜਿਹਦੇ ਕਰਕੇ ਕੀ ਹੈ ਕਿ ਉਹਨਾਂ ਦੇ ਅੰਦਰ ਜੰਕ ਫੂਡ ਜਾ ਰਿਹਾ ਜੋ ਕਿ ਸਾਡੀ ਬਾਡੀ ਨੂੰ ਨਹੀਂ ਰਿਕੁਆਇਰਡ ਹੈ, ਉਹਦੇ ਕਰਕੇ ਬੀਪੀ ਵੱਧ ਰਿਹਾ ਬਹੁਤ ਜ਼ਿਆਦਾ। ਦੂਸਰਾ ਹੈਗਾ ਕਿ ਲੈਕ ਆਫ ਐਕਸਰਸਾਈਜ਼, ਕਿ ਐਕਸਰਸਾਈਜ਼ ਨਹੀਂ ਕਰ ਰਹੇ ਅੱਜ ਕੱਲ੍ਹ ਯੰਗਸਟਰਸ, ਸਿਟਿੰਗ ਬਹੁਤ ਜ਼ਿਆਦਾ ਹੋ ਰਹੀ ਹੈ।
ਸਿਟਿੰਗ ਬਹੁਤ ਜ਼ਿਆਦਾ ਹੋ ਗਈ। ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਦੇ, ਸਾਡੇ ਨਾਲ ਕਾਲਰ ਜੁੜੇ ਹਨ। ਹੈਲੋ,
ਹਾਂਜੀ,
ਹਾਂਜੀ ਦੇਵਰਾਜ ਜੀ, ਆਪਣਾ ਸਵਾਲ ਕਰੋ।
ਸਵਾਲ ਮੇਰਾ ਹੈ ਜੀ, ਮੇਰੇ ਢੀਡ ਥੱਲੇ ਜਾ ਕੇ ਪੈਰ ਚਾਲੂ ਹੁੰਦਾ, ਪੱਟ ਚਾਲੂ ਹੁੰਦਾ, ਇੱਥੇ ਨਾੜਾਂ ਮੇਰੀ ਬਲੌਕ ਨੇ। ਗੱਡੀ ਦਾ ਇਲਾਜ ਹੈ ਕੋਈ ਆਪਰੇਸ਼ਨ ਹੋਊਗਾ?
ਡਾਕਟਰ ਦਾ ਵੈਸੇ ਸਵਾਲ ਤੁਹਾਡਾ, ਦੁਬਾਰਾ ਸਵਾਲ ਆਪਣਾ ਕਰੋਗੇ?
ਹੈਲੋ, ਹਾਂਜੀ।
ਦੁਬਾਰਾ ਕਰੋ ਆਪਣਾ ਸਵਾਲ।
ਮੇਰੀ ਜੀ ਢੂਹੀ ਦੇ ਥੱਲੇ ਜਿੱਥੋਂ ਪੈਰ ਚਾਲੂ ਹੁੰਦੇ, ਥੱਲੇ ਲੱਤਾਂ ਚਾਲੂ ਹੁੰਦੀਆਂ, ਨਾੜਾਂ ਦੱਬੀਆਂ ਨੇ ਮੇਰੀਆਂ ਜੀ।
ਅੱਛਾ, ਨਾੜਾਂ ਫੁੱਲੀਆਂ ਹੋਈਆਂ, ਵੈਰੀਕੋਜ਼ ਵੇਨਸ ਹੋਣੀਆਂ ਉਹਨਾਂ ਦੀਆਂ ਲੱਤਾਂ ਦੇ ਵਿੱਚ ਇਹ।
ਹਾਂਜੀ ਜੀ, ਬਿਲਕੁਲ ਜੀ।
ਹਾਂ, ਉਹ ਹਾਂ
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਲੱਤਾਂ ਦੀਆਂ ਨਾੜਾਂ ਤੁਹਾਡੀਆਂ ਸੁੱਜੀਆਂ ਹੋਈਆਂ ਹੈ, ਇਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਕੈਨ ਕਰਾਉਣਾ ਪਏਗਾ, ਉਹਨੂੰ ਆਪਾਂ ਕਲਰ ਡੋਪਲਰ ਕਹਿੰਦੇ ਆ। ਕਲਰ ਡੋਪਲਰ ਦੇ ਵਿੱਚ ਕਨਫਰਮ ਹੋਏਗਾ ਕਿ ਤੁਹਾਡੀ ਜਿਹੜੀ ਆਰਟਰੀ ਬਲੌਕ ਹੈ ਕਿ ਵੇਨ ਦੇ ਵਿੱਚ ਕੋਈ ਪ੍ਰੋਬਲਮ ਹੈ। ਸੋ ਉਹਨੂੰ ਆਪਾਂ ਡਿਵਾਈਡ ਕਰਾਂਗੇ ਕਿ ਤੁਹਾਨੂੰ ਪੈਰੀਫੇਰਲ ਵਾਸਕੂਲਰ ਡਿਸੀਜ਼ ਹੈ ਕਿ ਵੈਰੀਕੋਜ਼ ਵੇਨ ਹੈ। ਸੋ ਉਸ ਦੇ ਹਿਸਾਬ ਨਾਲ ਤੁਹਾਡਾ ਇਲਾਜ ਹੋਏਗਾ। ਜੇ ਤਾਂ ਤੁਹਾਨੂੰ ਸ਼ੂਗਰ, ਬੀਪੀ ਹੈਗਾ, ਉਹਦੇ ਨਾਲ ਤੁਹਾਡੀ ਨਾੜ ਬਲੌਕ ਹੈ, ਸੋ ਆਪਾਂ ਉਹਨਾਂ ਨੂੰ ਖੂਨ ਪਤਲਾ ਕਰਕੇ ਵੀ ਨਾੜ ਖੋਲ ਸਕਦੇ ਹਾਂ ਜਾਂ ਆਪਰੇਸ਼ਨ ਦੇ ਨਾਲ ਬਾਈਪਾਸ ਕਰਕੇ ਵੀ ਖੋਲ ਸਕਦੇ ਹਾਂ।
ਹਾਂਜੀ
ਦੂਸਰਾ, ਅਗਰ ਤੁਹਾਡੇ ਵੇਨਸ ਦੇ ਵਿੱਚ ਦਿੱਕਤ ਹੈ, ਜਿਹੜਾ ਜਿਹਨਾਂ ਨੇ ਮਤਲਬ ਸਟੈਂਡਿੰਗ ਜੌਬ ਹੁੰਦੀ ਹੈ, ਉਹਨਾਂ ਦੇ ਕੀ ਹੁੰਦਾ, ਨਾੜਾਂ ਫੁੱਲਣ ਲੱਗ ਜਾਂਦੀਆਂ ਪਰ ਕਲੌਟ ਨਹੀਂ ਹੁੰਦਾ, ਉਹਨੂੰ ਆਪਾਂ ਵੈਰੀਕੋਜ਼ ਵੇਨ ਕਹਿੰਦੇ ਆ। ਉਹਦਾ ਇਲਾਜ ਡਿਫਰੈਂਟ ਹੈ, ਬਟ ਇਹਦਾ ਇਲਾਜ ਹੈ, ਬਿਲਕੁਲ ਹੈ ਐਂਡ ਬਿਲਕੁਲ ਠੀਕ ਕੀਤਾ ਜਾ ਸਕਦਾ ਹੈ।
ਡਾਕਟਰ ਸਾਹਿਬ, ਬਲੱਡ ਪ੍ਰੈਸ਼ਰ ਦੀ ਗੱਲ ਕਰ ਰਹੇ ਸੀ, ਯੰਗਸ ਵਿੱਚ ਹੋਣਾ ਸ਼ੁਰੂ ਹੋ ਗਿਆ ਇਸ ਤੋਂ ਬਾਅਦ।
ਹਾਂਜੀ
ਤੇ ਡਾਕਟਰ ਸਾਹਿਬ, ਜਿਹੜਾ ਬਲੱਡ ਪ੍ਰੈਸ਼ਰ ਹੈ, ਜਿੱਦਾਂ ਹੁਣ ਇਹਦੇ ਵਿੱਚ ਲੱਛਣ ਆਉਂਦੇ ਕਿੱਦਾਂ ਦੇ ਹੈ ਜਦੋਂ ਕਿਸੇ ਨੂੰ ਆਉਂਦੇ ਆ ਤਾਂ?
ਜੀ, ਬਿਲਕੁਲ। ਹਾਂਜੀ, ਸੋ ਦੇਖੋ, ਬਲੱਡ ਪ੍ਰੈਸ਼ਰ ਜਿੱਦਾਂ ਤੁਸੀਂ ਪਹਿਲਾਂ ਹੀ ਦੱਸਿਆ ਕਿ ਸਾਇਲੈਂਟ ਕਿਲਰ ਹੈ, ਕਈ ਵਾਰੀ ਪੇਸ਼ੈਂਟ ਨੂੰ ਬਿਲਕੁਲ ਹੀ ਨਹੀਂ ਪਤਾ ਲੱਗਦਾ।
ਹਾਂਜੀ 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 ਹਾਂਜੀ
ਬਟ ਜਦੋਂ ਪੇਸ਼ੈਂਟ ਨੂੰ ਐਕਸਲਰੇਟਿਡ ਹਾਈਪਰਟੈਂਸ਼ਨ, ਮਤਲਬ ਬਹੁਤ ਜ਼ਿਆਦਾ ਬੀਪੀ ਵੱਧ ਜਾਂਦਾ ਇੱਕੋ ਦਮ, ਉਦੋਂ ਪੇਸ਼ੈਂਟ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਫੀਚਰ ਆਏਗਾ, ਸਿਰ ਦੁਖੇਗਾ ਪੇਸ਼ੈਂਟ ਦਾ।
ਹਾਂਜੀ ਜੀ
ਜਿਹੜਾ ਸਾਡੇ ਕੋਲ ਮਰੀਜ਼ ਆਏਗਾ, ਉਹ ਕਹੇਗਾ ਮੇਰਾ ਸਿਰ ਡਾਕਟਰ ਸਾਹਿਬ ਬਹੁਤ ਦੁਖ ਰਿਹਾ।
ਹਾਂਜੀ
ਪਹਿਲੀ ਚੀਜ਼ ਜਿਹੜਾ ਆਪਾਂ ਸੋਚਾਂਗੇ ਕਿ ਬਲੱਡ ਪ੍ਰੈਸ਼ਰ ਵੱਧ ਰਿਹਾ।
ਜੀ
ਦੂਸਰਾ ਜਿਹੜਾ ਪੇਸ਼ੈਂਟ ਕਹੇਗਾ ਸਾਨੂੰ, ਮਰੀਜ਼ ਕਹੇਗਾ ਕਿ ਮੇਰੀ ਅੱਖਾਂ ਦੇ ਵਿੱਚ ਦਰਦ ਹੋ ਰਹੀ ਹੈ, ਇਹ ਦੂਜਾ ਉਹਦਾ ਸਿੰਪਟਮ ਹੋਏਗਾ ਪੇਸ਼ੈਂਟ ਦਾ।
ਜੀ
ਸੋ ਹੁਣ ਪ੍ਰੋਬਲਮ ਕੀ ਹੈ, ਜਿਹੜਾ ਬੀਪੀ ਹੈ ਉਹ ਐਂਡ ਆਰਗਨ ਡੈਮੇਜ ਕਰਦਾ ਹੈ।
ਜੀ
ਹੁਣ ਐਂਡ ਆਰਗਨਸ ਕਿਹਨੂੰ ਕਹਿੰਦੇ ਆ ਆਪਾਂ? ਇੱਕ ਤਾਂ ਅੱਖਾਂ ਹੋ ਗਿਆ, ਉਹਨੂੰ ਆਪਾਂ ਕਹਿੰਦੇ ਹਾਂ ਹਾਈਪਰਟੈਂਸਿਵ ਰੈਟੀਨੋਪੈਥੀ ਹੋ ਗਈ ਪੇਸ਼ੈਂਟ ਨੂੰ ਕਿ ਅੱਖਾਂ ਖਰਾਬ ਹੋਣ।
ਬਸ ਸਿੱਧਾ ਤੇ ਅੱਖਾਂ ਤੇ।
ਹਾਂਜੀ,
ਵੈਸਾ ਬਲੱਡ ਪ੍ਰੈਸ਼ਰ ਤਕਰੀਬਨ ਸਰੀਰ ਦੇ ਹਰ ਹਿੱਸੇ ਦੇ ਅੰਗ ਨਾਲ ਅਸਰ ਕਰਦਾ, ਅੱਖਾਂ ਤੇ ਬੜਾ ਡੇਂਜਰਸ ਹੋ ਗਿਆ।
ਹਰ ਹਿੱਸੇ ਤੇ ਕਰਦਾ ਜੀ, ਬਿਲਕੁਲ।
ਹਾਂਜੀ ਹਾਂ
ਹਾਂਜੀ, ਅੱਖਾਂ ਤੇ ਬਹੁਤ ਡੇਂਜਰਸ ਹੋ ਗਿਆ, ਫਿਰ ਉਹ ਬ੍ਰੇਨ ਤੇ ਕਰ ਸਕਦਾ ਹੈ, ਫਿਰ ਉਹ ਕਿਡਨੀਜ਼ ਖਰਾਬ ਕਰ ਸਕਦਾ ਹੈ। ਸੋ ਇਸ ਕਰਕੇ ਕੀ ਹੈ ਕਿ ਬਲੱਡ ਪ੍ਰੈਸ਼ਰ ਇੱਕ ਸਾਇਲੈਂਟ ਕਿਲਰ ਵੀ ਹੈ, ਜਿਹਨੂੰ ਆਪਾਂ ਐਂਡ ਸਟੇਜ, ਮਤਲਬ ਐਂਡ ਆਰਗਨ ਡੈਮੇਜ ਦੇ ਨਾਲ ਰਿਲੇਟ ਕਰਦੇ ਹਾਂ।
ਹਾਂਜੀ
ਸੋ ਪੇਸ਼ੈਂਟ ਨੂੰ ਸਿੰਪਟਮਸ ਜਿਹੜੇ ਆਉਣਗੇ ਉਹ ਇਹੀ ਹੋਏਗਾ ਕਿ ਸਿਰ ਦੁਖੇਗਾ, ਅੱਖਾਂ ਦੁਖਣਗੀਆਂ, ਜਾਂ ਕਈ ਵਾਰੀ ਪੇਸ਼ੈਂਟ ਕਹਿੰਦਾ ਕਿ ਮੈਨੂੰ ਇੱਦਾਂ ਫੀਲ ਹੋ ਰਿਹਾ ਕਿ ਮੇਰੀ ਬਾਡੀ ਕਮਜ਼ੋਰ ਹੈ ਬਹੁਤ ਜ਼ਿਆਦਾ। ਸਭ ਤੋਂ ਜਿਹੜੀ ਫਸਟ ਆਪਾਂ ਕਹਿੰਦੇ ਹਾਂ ਵਾਈਟਲ ਵਾਈਟਲਸ ਚੈੱਕ ਕਰਦੇ ਹਾਂ ਪੇਸ਼ੈਂਟ ਦਾ, ਸਭ ਤੋਂ ਪਹਿਲਾਂ ਬੀਪੀ ਚੈੱਕ ਕਰਦੇ ਹਾਂ ਪੇਸ਼ੈਂਟ ਦਾ ਆਪਾਂ।
ਤੇ ਡਾਕਟਰ ਸਾਹਿਬ, ਕਦੋਂ ਆਪਾਂ ਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਦੀ ਜ਼ਰੂਰਤ ਪੈਂਦੀ ਹੈ, ਕਿੰਨੇ ਡਿਗਰੀ ਤੇ ਸ਼ੁਰੂ ਕਰ ਦੇਣੀ ਚਾਹੀਦੀ ਹੈ?
ਜੀ ਬਿਲਕੁਲ। ਸੋ ਇਹ ਬੜਾ ਹੀ ਇੰਪੋਰਟੈਂਟ ਹੈਗਾ ਕਿ ਕਦੋਂ ਆਪਾਂ ਦਵਾਈ ਸ਼ੁਰੂ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਪੇਸ਼ੈਂਟ ਦਾ ਸਹੀ ਤਰ੍ਹਾਂ ਡਾਇਗਨੋਸਿਸ ਹੋਣਾ ਬਹੁਤ ਜ਼ਰੂਰੀ ਹੈ। ਇੱਕ ਰੀਡਿੰਗ ਦੇ ਨਾਲ ਆਪਾਂ ਨਹੀਂ ਕਹਿ ਸਕਦੇ ਕਿ ਪੇਸ਼ੈਂਟ ਨੂੰ ਬੀਪੀ ਵਧਿਆ ਹੋਇਆ ਤਾਂ ਆਪਾਂ ਦਵਾਈ ਸ਼ੁਰੂ ਕਰ ਦਈਏ।
ਜੀ ਬਿਲਕੁਲ ਬਿਲਕੁਲ ਹਾਂ,
ਸੋ ਉਹਦੇ ਵਿੱਚ ਕੀ ਹੁੰਦਾ ਹੈ ਕਿ ਦੋ ਤਿੰਨ ਚੀਜ਼ਾਂ ਆਪਾਂ ਦੇਖਦੇ ਹਾਂ ਕਿ ਇੱਕ ਵਾਈਟ ਕੋਟ ਹਾਈਪਰਟੈਂਸ਼ਨ ਹੁੰਦੀ ਹੈ ਕਿ ਅਗਰ ਪੇਸ਼ੈਂਟ ਆ ਰਿਹਾ ਹਸਪੀਟਲ, ਉਹਦੇ ਕਰਕੇ ਵੀ ਉਹਦਾ ਬੀਪੀ ਕਈ ਵਾਰੀ ਵੱਧ ਸਕਦਾ ਹੈ।
ਡਾਕਟਰ ਨੂੰ ਦੇਖ ਕੇ ਵੱਧ ਜਾਂਦਾ ਕਈ ਵਾਰੀ।
ਹਾਂਜੀ, ਡਾਕਟਰ ਨੂੰ ਦੇਖ ਕੇ ਵੱਧ ਸਕਦਾ ਹੈ।
ਹਾਂਜੀ ਹਾਂਜੀ ਹਾਂ
ਸੋ ਵਾਈਟ ਕੋਟ ਹਾਈਪਰਟੈਂਸ਼ਨ ਹੋ ਗਈ। ਸੋ ਇਹਨੂੰ ਆਪਾਂ ਕਿੱਦਾਂ ਦੇਖਦੇ ਹਾਂ ਕਿ ਆਪਾਂ ਅੱਜ ਕੱਲ੍ਹ ਇੱਕ A B P M machine ਆਉਂਦੀ ਹੈ, ਐਂਬੂਲੇਟਰੀ ਬਲੱਡ ਪ੍ਰੈਸ਼ਰ ਮੋਨੀਟਰਿੰਗ। ਸੋ ਉਹਦੇ ਨਾਲ ਆਪਾਂ ਪੇਸ਼ੈਂਟ ਦਾ ਚੌਵੀ ਆਵਰ ਬੀਪੀ ਚੈੱਕ ਕਰਦੇ ਹਾਂ।
ਹਾਂਜੀ, ਉਹ ਮਸ਼ੀਨ ਨਾਲ ਦੇ ਦਿੰਦੇ ਆਪਾਂ ਮਰੀਜ਼ ਨੂੰ।
ਹਾਂਜੀ, ਪੇਸ਼ੈਂਟ ਨੂੰ ਅਸੀਂ ਲਗਾ ਕੇ ਦੇ ਦਿੰਦੇ ਹਾਂ ਨਾਲ, ਤੇ ਚੌਵੀ ਆਵਰਸ ਲਗਾ ਕੇ ਰੱਖਣੀ ਹੈ, ਈਵਨ ਸੁੱਤੇ ਹੋਏ ਵੀ ਲਗਾ ਕੇ ਰੱਖਣੀ ਹੈ ਪੇਸ਼ੈਂਟ ਨੇ।
ਹਾਂਜੀ ਜੀ ਜੀ
ਤੇ ਉਹਦੇ ਨਾਲ ਕੀ ਹੋਏਗਾ ਕਿ ਸਾਨੂੰ ਸਾਰੀ ਰੀਡਿੰਗਸ ਉਹ ਕੰਪਿਊਟਰ ਤੇ ਆ ਜਾਣਗੀਆਂ, ਆਪਾਂ ਕਨੈਕਟ ਕਰਾਂਗੇ ਐਂਡ ਉਹਦੇ ਨਾਲ ਆਪਾਂ ਡਾਇਗਨੋਸ ਕਰਾਂਗੇ। ਸੋ ਡਾਇਗਨੋਸਿਸ ਅਗਰ ਹੋ ਗਿਆ ਕਿ ਪੇਸ਼ੈਂਟ ਨੂੰ ਹਾਈਪਰਟੈਂਸ਼ਨ ਹੈ, ਹਾਂਜੀ, ਉਹ ਐਵਰੇਜ ਲੈਂਦੇ ਹਾਂ ਜੀ, ਹਰ ਇੱਕ ਦਾ ਐਵਰੇਜ ਲੈਂਦੇ ਹਾਂ ਆਪਾਂ, ਤੇ ਉਹਦੇ ਨਾਲ ਸਾਨੂੰ ਐਵਰੇਜ ਦੇ ਨਾਲ ਅਸੀਂ ਦੇਖ ਲੈਂਦੇ ਹਾਂ।
ਉਹ ਫਿਰ ਆਪਾਂ ਐਵਰੇਜ ਲੈਂਦੇ ਕਿ ਇੰਨਾ ਬਲੱਡ ਪ੍ਰੈਸ਼ਰ ਦਾ ਰਹਿੰਦਾ ਹੈ। ਜੀ ਹਾਂਜੀ ਹਾਂਜੀ ਹਾਂਜੀ
ਬਟ ਹਲੇ ਵੀ ਆਪਾਂ ਉਹਨਾਂ ਨੂੰ ਫਾਰਮੇਕੋਲੋਜੀਕਲ, ਮਤਲਬ ਦਵਾਈਆਂ ਤੇ ਸ਼ੁਰੂ ਕਰਨ ਦੀ ਲੋੜ ਨਹੀਂ ਹੈ ਜੇ ਉਹਨੂੰ ਬੀਪੀ ਹੋ ਗਿਆ।
ਹਾਂਜੀ
ਸਭ ਤੋਂ ਪਹਿਲਾਂ ਤਾਂ ਆਪਾਂ ਉਹਦੀ ਡਾਈਟਰੀ ਮੋਡੀਫਿਕੇਸ਼ਨ ਕਰਾਂਗੇ ਪੇਸ਼ੈਂਟ ਦੀ। ਦਾ ਮੋਸਟ ਇੰਪੋਰਟੈਂਟ ਜਿਹੜੀ ਚੀਜ਼ ਹੈ ਲਾਈਫ ਸਟਾਈਲ ਮੋਡੀਫਿਕੇਸ਼ਨ।
ਜੀ ਜੀ
ਲਾਈਫ ਸਟਾਈਲ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਡਾਈਟ ਮੋਡੀਫਿਕੇਸ਼ਨ।
ਹਾਂਜੀ
ਜਿੱਦਾਂ ਤੁਹਾਨੂੰ ਮੈਂ ਕਿਹਾ ਕਿ ਅੱਜਕੱਲ੍ਹ ਯੰਗਸਟਰਸ ਡਾਈਟ ਬਹੁਤ ਖਰਾਬ ਲੈ ਰਹੇ ਆ।
ਉਹ ਖਾਣ ਪੀਣ ਤੇ।
ਹਾਂਜੀ, ਸੋ ਡਾਈਟਰੀ ਮੋਡੀਫਿਕੇਸ਼ਨ ਦੇ ਵਿੱਚ ਮੋਸਟ ਇੰਪੋਰਟੈਂਟ ਪੁਆਇੰਟ ਹੈ ਸਾਲਟ ਰਿਸਟ੍ਰਿਕਸ਼ਨ।
ਹਾਂਜੀ ਹਾਂਜੀ ਇਹ ਨਮਕ ਤਾਂ ਬੜਾ, ਡਾਕਟਰ ਸਾਹਿਬ, ਇਹ ਜ਼ਰੂਰ ਐਕਸਪਲੇਨ ਕਰੋ ਕਿ ਕਿੰਨਾ ਨਮਕ ਬੰਦੇ ਰੋਜ਼ ਖਾਣਾ ਚਾਹੀਦਾ।
ਹਾਂਜੀ ਜੀ ਬਿਲਕੁਲ। ਸੋ ਨਮਕ ਦਾ ਜਿਹੜਾ ਲਿਖਿਆ ਹੋਇਆ ਉਹ ਹੈਗਾ ਕਿ ਦੋ ਗ੍ਰਾਮ ਪਰ ਦਿਨ, ਮਤਲਬ ਚੌਵੀ ਘੰਟਿਆਂ 'ਚ ਦੋ ਗ੍ਰਾਮ ਤੋਂ ਘੱਟ ਖਾਣਾ ਹੋਏਗਾ।
ਦੋ ਗ੍ਰਾਮ ਤਾਂ ਦੋ ਸਮੋਸਿਆਂ 'ਚ ਖਾ ਜਾਂਦੇ ਲੋਕ।
ਹਾਂਜੀ, ਸੋ ਇਦਾਂ ਆਪਾਂ ਨੂੰ ਕਿੱਦਾਂ ਪਤਾ ਲੱਗੇਗਾ ਕਿ ਜਿਹੜਾ ਲੋਕੀ ਆਪਾਂ ਖਾ ਰਹੇ ਹਾਂ ਨਮਕ, ਨਾਰਮਲ ਜਿਹੜਾ ਸਬਜ਼ੀ 'ਚ ਪਾ ਰਹੇ ਹਾਂ, that is good, ਉਹਦਾ ਕੋਈ ਨਹੀਂ ਹੈਗਾ, ਬਟ ਜਿਹੜਾ ਉੱਪਰੋਂ ਪਾ ਰਹੇ ਹਾਂ, ਸੈਲਡ ਖਾਂਦੇ ਹਾਂ ਜਾਂ ਕੁਝ ਵੀ, ਹਾਂਜੀ ਹਾਂਜੀ, ਉਹਨੂੰ ਬਿਲਕੁਲ ਬਿਲਕੁਲ ਉਹਨੂੰ ਬਿਲਕੁਲ ਅਵੋਇਡ ਕਰਨਾ ਚਾਹੀਦਾ, ਉਹ ਬਿਲਕੁਲ ਹੀ ਬੰਦ ਕਰਨਾ ਚਾਹੀਦਾ ਜੀ।
ਹਾਂਜੀ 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 ਜਾਂ ਸਲਾਦ ਦੇ ਉੱਪਰ ਨਮਕ ਪਾ ਲੈਂਦੇ, ਜੂਸ ਪੀਣਾ ਤਾਂ ਨਮਕ ਪਾ ਲੈਣਾ, ਹਾਂ, ਸਨੈਕਸ ਉੱਪਰ ਪੂਰੇ ਛਿੜਕਾ ਕਰਕੇ ਕਰਦੇ।
ਬਿਲਕੁਲ, ਹਾਂਜੀ।
ਹਾਂਜੀ ਹਾਂਜੀ
ਸੋ ਦੂਸਰੀ ਚੀਜ਼ ਜਿਹੜੀ ਹੈਗੀ ਹੈ ਬਲੱਡ ਪ੍ਰੈਸ਼ਰ ਜਿਹੜਾ ਨਮਕ ਦੇ ਨਾਲ ਆਪਾਂ ਹੁੰਦੀ ਹੈ ਡੈਸ਼ ਡਾਈਟ, ਉਹ ਹੈਗੀ ਹੈ dietary approach to stop hypertension.
ਹਾਂਜੀ
ਇਹਦੇ ਵਿੱਚ ਆਪਾਂ ਪੇਸ਼ੈਂਟ ਨੂੰ ਇੱਕ ਬੈਲੈਂਸ ਡਾਈਟ ਦੇਣੀ ਹੈ, ਜਿਹਦੇ ਵਿੱਚ ਵੈਜੀਟੇਬਲਸ, ਪ੍ਰੋਟੀਨਸ, ਕਾਰਬੋਹਾਈਡਰੇਟਸ, ਵਿਟਾਮਿਨਸ, ਇਹ ਸਭ ਦੇਣਾ ਪੇਸ਼ੈਂਟ ਨੂੰ ਤਾਂ ਕਿ ਉਹਦਾ ਬੀਪੀ ਨਾ ਇਨਕਰੀਜ਼ ਹੋਵੇ।
ਹਾਂਜੀ ਹਾਂ ਸਭ ਗੱਲਬਾਤ ਜਾਰੀ ਰੱਖਦੇ, ਸਾਡੇ ਇੱਕ ਹੋਰ ਕਾਲਰ ਜੁੜੇ ਹਨ। ਹੈਲੋ,
ਡਾਕਟਰ ਸਾਹਿਬ ਨਮਸਕਾਰ ਜੀ,
ਨਮਸਕਾਰ ਜੀ, ਬਹੁਤ ਬਹੁਤ ਸਵਾਗਤ ਹੈ, ਆਪਣਾ ਸਵਾਲ ਕਰੋ।
ਜਤਿੰਦਰ ਭਾਸਕਰ ਬੋਲ ਰਿਹਾ ਪਾਇਲ ਤੋਂ।
ਹਾਂ ਜਤਿੰਦਰ ਜੀ, ਬਹੁਤ
ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਹੈਗਾ ਉੱਪਰਲਾ ਬੀਪੀ ਅਗਰ ਵਧਿਆ ਹੋਵੇ, ਇੱਕ ਸੌ ਚਾਲੀ ਦੇ ਕਰੀਬ ਹੋਵੇ, ਤਾਂ ਸਾਨੂੰ ਬਚਾਅ ਲਈ ਕੀ ਕਰਨਾ ਚਾਹੀਦਾ, ਕਿਹੜੀਆਂ ਕਿਹੜੀਆਂ ਪ੍ਰੀਕਾਸ਼ਨ ਰੱਖਣੇ ਚਾਹੀਦੇ, ਕੀ ਅਸੀਂ ਖਾਣ ਪੀਣ ਦੇ ਵਿੱਚ ਰੱਖ ਸਕਦੇ ਹਾਂ ਤਾਂ ਕਿ ਅਸੀਂ ਜਿਹੜਾ ਨਾਰਮਲ ਬਲੱਡ ਪ੍ਰੈਸ਼ਰ ਕਰ ਰੱਖ ਸਕੀਏ?
ਹਾਂਜੀ ਹਾਂਜੀ ਖਾਣ ਪੀਣ ਦੇ ਆਪਾਂ ਜ਼ਿਕਰ ਕਰ ਰਹੇ ਸੀ ਡਾਕਟਰ ਸਾਹਿਬ,
ਧੰਨਵਾਦ ਜੀ, ਮਿਹਰਬਾਨੀ।
ਹਾਂਜੀ
ਮੈਂ ਚਾਹੂੰਗਾ ਕਿ ਆਪਾਂ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਘਿਓ ਬਾਰੇ ਵੀ ਦੱਸ ਦਈਏ।
ਹਾਂਜੀ ਬਿਲਕੁਲ ਜੀ।
ਤੇਲ ਜਿਹੜਾ ਯੂਜ਼ ਕਰਦੇ, ਘਿਓ ਕਿੱਦਾਂ ਦਾ ਯੂਜ਼ ਕਰਨਾ ਚਾਹੀਦਾ, ਕਿਹੜਾ ਯੂਜ਼ ਕਰਨਾ ਚਾਹੀਦਾ?
ਸੋ ਇਹਦਾ ਸਭ ਤੋਂ ਇੰਪੋਰਟੈਂਟ ਇਹੀ ਹੈ ਕਿ ਘਿਓ ਅਗਰ ਤੁਸੀਂ ਕਿਹੜਾ ਕੋਈ ਵੀ ਯੂਜ਼ ਕਰ ਰਹੇ ਹੋ, ਉਹਨੂੰ ਚੇਂਜ ਕਰਦੇ ਰਹੋ। ਹਰ ਹਫਤੇ ਤੁਸੀਂ ਕੋਈ ਹੋਰ ਵੈਰਾਈਟੀ ਦਾ ਜਾਂ ਹੋਰ ਬ੍ਰਾਂਡ ਦਾ ਘਿਓ ਲੈ ਕੇ ਆਓ, ਕਿਉਂਕਿ ਹਰ ਵੈਰਾਈਟੀ ਦੇ ਵਿੱਚ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਉਹਨਾਂ ਨੇ ਇਨਗਰੀਡੀਐਂਟਸ ਹੁੰਦੇ ਆ।
ਹਾਂਜੀ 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 ਹਾਂਜੀ
ਸੋ ਹਰ ਹਫਤੇ ਜਦੋਂ ਸਪੋਜ਼ ਤੁਹਾਡੀ ਚਾਰ ਬੋਟਲਸ ਲੱਗ ਰਹੀਆਂ, ਚਾਰ ਬੋਟਲਸ ਚੇਂਜ ਕਰ ਲਓ।
ਜੀ
ਦੂਸਰੀ ਚੀਜ਼ ਕੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਘਿਓ ਯੂਜ਼ ਕਰ ਲਿਆ, ਅਗਰ ਕੋਈ ਤਲ ਕੇ ਇੱਕ ਚੀਜ਼ ਬਣਾ ਰਹੇ ਹੋ, ਉਹਨੂੰ ਦੁਬਾਰਾ ਰੀਹੀਟ ਕਰੋਗੇ ਤੇ ਉਹ ਜ਼ਿਆਦਾ ਦਿੱਕਤ ਕ੍ਰੀਏਟ ਕਰੇਗਾ।
ਜੀ
ਸੋ ਇਹ ਹੈਗਾ। ਤੇ ਆਪਾਂ ਹੋਰ ਅੱਜ ਕੱਲ੍ਹ ਓਲਿਵ ਆਇਲਸ ਚੱਲ ਪਏ ਆ ਜਾਂ ਓਮੇਗਾ ਥ੍ਰੀ ਆਇਲਸ ਚੱਲ ਪਏ ਆ, ਉਹ ਯੂਜ਼ ਕੀਤੇ ਜਾ ਸਕਦੇ ਆ।
ਹਾਂ ਜੀ।
ਸੋ ਇਹ ਹੈਗਾ ਘਿਓ ਦਾ ਆਪਣਾ ਕਿ ਮੇਨ ਹੈ ਕਿ ਆਪਣਾ ਚੇਂਜ ਕਰਦੇ ਰਹੋ ਘਿਓ, ਇੱਕ ਤੇ ਨਾ ਟਿਕੇ ਰਹੋ।
ਡਾਈਟ ਦਾ ਮਤਲਬ ਇੱਕ ਤਾਂ weight control ਬੜਾ ਜ਼ਰੂਰੀ ਚਾਹੀਦਾ ਜੀ, ਤੇ ਓਬੀਜ਼ ਬੰਦਾ ਜਿਹੜਾ ਜਿਹੜਾ ਮੋਟਾਪਾ ਵਾ ਉਹ ਕਿੰਨਾ ਕੁ ਅਸਰ ਕਰਦਾ ਬਲੱਡ ਪ੍ਰੈਸ਼ਰ ਤੇ?
ਹਾਂਜੀ ਜੀ ਬਿਲਕੁਲ। ਮੋਟਾਪਾ ਇੰਨਾ ਅਸਰ ਕਰਦਾ ਹੈ ਕਿ ਅਗਰ ਤੁਹਾਡਾ weight ਘੱਟ ਰਿਹਾ ਪੇਸ਼ੈਂਟ ਦਾ, ਹਰ ਇੱਕ ਪੁਆਇੰਟ ਪੰਜ ਕੇਜੀ, ਇੱਕ ਕਿਲੋ ਘਟਣ ਦੇ ਨਾਲ ਪੁਆਇੰਟ ਪੰਜ ਤੋਂ ਲੈ ਕੇ ਦੋ millimetres of mercury blood pressure ਘਟੇਗਾ ਉਹਦਾ।
ਹਾਂਜੀ
ਇੱਕ ਕਿਲੋ weight ਘਟਾਏਗਾ ਪੇਸ਼ੈਂਟ ਤੇ ਉਹਦਾ ਦੋ ਮਿਲੀਮੀਟਰ ਬਲੱਡ ਪ੍ਰੈਸ਼ਰ ਘਟੇਗਾ।
ਉਹ ਹਾਂਜੀ
ਸੋ ਇਸ ਹਿਸਾਬ ਨਾਲ ਤੁਸੀਂ ਦੇਖ ਲਓ, ਅਗਰ ਉਹ ਪੰਜ ਘਟਾਉਂਦਾ ਤੇ ਦਸ ਘਟ ਜਾਏਗਾ ਉਹਦਾ, ਤੇ ਪੇਸ਼ੈਂਟ ਨਾਰਮਲ ਵੀ ਆ ਸਕਦਾ ਵਿਦਆਊਟ ਈਵਨ ਮੈਡੀਕੇਸ਼ਨ, ਸਿਰਫ ਓਬੈਸਿਟੀ ਆਪਣਾ ਭਾਰ ਘਟਾਉਣ ਦੇ ਨਾਲ।
ਹਾਂਜੀ ਹਾਂਜੀ ਇਹ ਕਹਿੰਦੇ ਸੈਂਟਰਲ ਓਬੈਸਿਟੀ ਜਿਹੜੀ ਮਤਲਬ ਮੋਟਾਪਾ, ਉਹ ਬਹੁਤ ਜ਼ਿਆਦਾ ਅਸਰ ਕਰਦਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਸੈਂਟਰੀ ਉਹਨੂੰ ਕਹਿੰਦੇ ਆਪਾਂ ਸੈਂਟਰਲ ਓਬੈਸਿਟੀ, ਜਿਹੜੀ ਕਿ ਸਾਡੇ ਆਰਗਨਸ ਦੇ ਦੁਆਲੇ ਹੁੰਦੀ ਹੈ, ਕਿ ਲਿਪਿਡ ਸਾਡਾ ਵਧਿਆ ਹੋਇਆ ਪੇਸ਼ੈਂਟ ਦਾ, ਕੋਲੇਸਟ੍ਰੋਲ ਜ਼ਿਆਦਾ ਪੇਸ਼ੈਂਟ 'ਚ, ਪੇਸ਼ੈਂਟ ਤਲੀਆਂ ਚੀਜ਼ਾਂ ਖਾ ਰਿਹਾ, ਉਹਦੇ ਕਰਕੇ ਉਹਦੇ ਨਾੜਾਂ ਵਿੱਚ ਬਲੌਕ ਹੋ ਰਹੀ ਹੈ ਤੇ ਬੀਪੀ ਵੱਧ ਰਿਹਾ ਉਹਦਾ ਪੇਸ਼ੈਂਟ ਦਾ।
ਹਾਂਜੀ ਹਾਂਜੀ
ਸੋ ਇਹ ਬੜੀ ਹੀ ਖਤਰਨਾਕ ਹੈਗੀ ਹੈ ਸੈਂਟਰਲ ਓਬੈਸਿਟੀ ਜਿਹੜੀ ਹੈ।
ਇਹ ਡਾਕਟਰ ਸਾਹਿਬ ਜਿਹੜਾ ਬਲੱਡ ਪ੍ਰੈਸ਼ਰ ਹੈ, ਇਹਦੇ ਲਈ ਆਪਾਂ ਟੈਸਟ ਕਿਹੜੇ ਕਿਹੜੇ ਕਰਾਉਂਦੇ ਹਾਂ?
ਜੀ ਬਿਲਕੁਲ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਬੀਪੀ ਚੈੱਕ ਕਰਾਂਗੇ, ਸਿੰਪਲ ਆਪਾਂ ਕਫ ਬੰਨ ਕੇ ਬੀਪੀ ਚੈੱਕ ਕਰਾਂਗੇ।
ਹਾਂਜੀ ਹਾਂਜੀ
ਸੋ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਬਲੱਡ ਪ੍ਰੈਸ਼ਰ ਜਿਹੜਾ ਹੈ ਉਹ ਆਰਗਨਸ ਡੈਮੇਜ ਕਰਦਾ ਹੈ, ਸੋ ਹਰ ਆਰਗਨ ਦਾ ਟੈਸਟ ਹੋਏਗਾ ਆਪਣਾ।
ਠੀਕ ਹੈ ਜੀ। ਹੂੰ
ਅਗਰ ਪੇਸ਼ੈਂਟ ਸਾਡੇ ਕੋਲ ਆ ਰਿਹਾ ਜਿਹਦਾ ਹਾਈ ਬੀਪੀ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਕਿਡਨੀਆਂ ਦਾ ਟੈਸਟ ਕਰਾਵਾਂਗੇ। ਕਿਡਨੀਆਂ ਦੇ ਵਿੱਚ ਕ੍ਰੈਟਿਨਿਨ ਦੇਖਾਂਗੇ ਕਿ ਪੇਸ਼ੈਂਟ ਦਾ ਕਿਤੇ ਉਹਨੂੰ ਕ੍ਰੋਨਿਕ ਕਿਡਨੀ, ਹਾਂਜੀ, ਕਿਤੇ ਕਿਡਨੀ 'ਚ ਕੋਈ ਦਿੱਕਤ ਤਾਂ ਨਹੀਂ ਆਉਣ ਲੱਗੀ।
ਜੀ ਵੱਧਦਾ ਤਾਂ ਨਹੀਂ ਜੀ।
ਫਿਰ ਉਹਦਾ ਅੱਖਾਂ ਦਾ ਚੈੱਕ ਕਰਾਵਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਰੈਟੀਨੋਪੈਥੀ ਚੈੱਕ ਕਰਨ ਦੇ ਲਈ ਉਹਦਾ ਫੰਡਸ ਐਗਜ਼ਾਮੀਨੇਸ਼ਨ ਕਰਕੇ ਦੇਖਾਂਗੇ।
ਹਾਂਜੀ
ਫਿਰ ਆਪਾਂ ਇਲੈਕਟ੍ਰੋਲਾਈਟਸ ਕਰਾਵਾਂਗੇ ਪੇਸ਼ੈਂਟ ਦੇ, ਉਹ 'ਚ ਸੋਡੀਅਮ, ਪੋਟਾਸ਼ੀਅਮ, ਕੈਲਸ਼ੀਅਮ, ਇਹ ਸਾਰਾ ਕੁਝ ਦੇਖਾਂਗੇ ਪੇਸ਼ੈਂਟ ਦਾ ਕੀ ਹੈਗਾ।
ਹਾਂਜੀ
ਫਿਰ ਹੁਣ ਕੀ ਹੈ ਕਿ ਅਗਰ ਕਿਡਨੀ ਡੈਮੇਜ ਹੋ ਗਈ ਹੈ ਬਲੱਡ ਪ੍ਰੈਸ਼ਰ ਕਰਕੇ, ਪੇਸ਼ੈਂਟ ਦੇ ਪ੍ਰੋਟੀਨ ਆਉਣ ਲੱਗ ਜਾਂਦਾ ਯੂਰਿਨ ਦੇ ਵਿੱਚ, ਤੇ ਯੂਰਿਨ ਦਾ ਟੈਸਟ ਕਰਾਉਣਾ ਬਹੁਤ ਇੰਪੋਰਟੈਂਟ ਹੈ।
ਜੀ,
ਉਹਦੇ ਵਿੱਚ ਆਪਾਂ ਯੂਰਿਨ, ਯੈਸ, ਯੂਰਿਨ ਦੇ ਵਿੱਚ ਪ੍ਰੋਟੀਨ ਦੇਖਾਂਗੇ ਕਿ ਐਲਬੂਮਿਨ ਤਾਂ ਨਹੀਂ ਆ ਰਿਹਾ।
ਯੂਰਿਨ ਪ੍ਰੋਟੀਨ ਦਿਖਦੇ।
ਉਹਦੇ 'ਚ ਆਪਾਂ ਡਾਇਗਨੋਸ ਦੇਖਦੇ ਹਾਂ ਕਿ ਪੇਸ਼ੈਂਟ ਨੂੰ ਹਾਈਪਰਟੈਂਸਿਵ ਨੈਫਰੋਪੈਥੀ ਤਾਂ ਨਹੀਂ ਹੋ ਰਹੀ ਕਿ ਕਿਤੇ।
ਹਾਂਜੀ,
ਹਾਂਜੀ, ਗੁਦਰ, ਹਾਂਜੀ, ਇਹ ਬੜੇ ਇੰਪੋਰਟੈਂਟ ਹੈ ਟੈਸਟ ਕਰਾਣੇ।
ਮਤਲਬ ਗੁਰਦੇ ਅਸਰ, ਗੁਰਦੇ ਤੇ ਅਸਰ ਤਾਂ ਨਹੀਂ ਹੋ ਰਿਹਾ ਬਲੱਡ ਪ੍ਰੈਸ਼ਰ ਕਰਕੇ?
ਸੋ ਅਸੀਂ ਤਾਂ ਕੀ ਕਰਦੇ ਹਾਂ ਕਿ ਫਸਟ ਵਿਜ਼ਿਟ ਤੇ ਹੀ ਪੇਸ਼ੈਂਟ ਦਾ ਕਰਾ ਲੈਂਦੇ ਹਾਂ, ਕਿਉਂਕਿ ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ ਕਿ ਉਹਦਾ ਬੀਪੀ ਕਿੰਨੇ ਸਾਲ ਤੋਂ ਵੱਧ ਰਿਹਾ, ਤੇ ਅਗਰ ਉਹ ਦਸ ਇਅਰਸ, ਪੰਦਰਾਂ ਸਾਲਾਂ ਤੋਂ ਵੱਧ ਰਿਹਾ ਤਾਂ ਕੋਈ ਨਾ ਕੁਝ ਡੈਮੇਜ ਹੋਇਆ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸੋ ਆਪਾਂ ਪਹਿਲਾਂ ਹੀ ਫਸਟ ਵਿਜ਼ਿਟ ਤੇ ਡਾਇਗਨੋਸਿਸ ਕਰ ਲੈਂਦੇ ਹਾਂ ਤਾਂ ਕਿ ਪੇਸ਼ੈਂਟ ਨੂੰ early diagnosis and early treatment ਮਿਲ ਸਕੇ।
ਤੇ ਡਾਕਟਰ ਸਾਹਿਬ, ਜਿਹੜਾ ਕੋਲੇਸਟ੍ਰੋਲ ਆ, ਇਹਦਾ ਕਿੰਨਾ ਕੁ ਰੋਲ ਆ? ਕਿਉਂਕਿ ਕੋਲੇਸਟ੍ਰੋਲ ਤਾਂ ਬੜਾ ਆਉਂਦਾ, ਕਈ ਵਾਰੀ ਅਖਬਾਰਾਂ 'ਚ ਵੀ ਆਉਂਦਾ, ਕਈ ਵਾਰੀ ਹੁਣ WhatsApp ਨੇ ਸਾਰਿਆਂ ਨੂੰ ਡਾਕਟਰ ਬਣਾਤਾ, ਤੇ WhatsApp ਤੇ ਬੜਾ ਆਉਂਦਾ ਕਿ ਜੀ ਕੋਲੇਸਟ੍ਰੋਲ ਤਾਂ ਮੈਂ ਡਰਾਮਾ ਹੈ ਜੀ, ਇਹ ਉਹ।
ਹਾਂਜੀ।
ਕੋਲੇਸਟ੍ਰੋਲ ਬਾਰੇ ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੋ, ਕੋਲੇਸਟ੍ਰੋਲ ਕੀ ਹੁੰਦਾ ਵਾ, ਕਿਹੜਾ ਕੋਲੇਸਟ੍ਰੋਲ ਖਤਰਨਾਕ ਹੁੰਦਾ, ਕਿਹੜਾ ਵਧੀਆ ਹੁੰਦਾ।
ਸੋ ਸਾਡੀ ਬਾਡੀ ਦੇ ਵਿੱਚ ਕੀ ਹੈਗਾ ਕਿ ਜਿਹੜੇ ਕੋਲੇਸਟ੍ਰੋਲ ਹੈ ਉਹ ਲਿਵਰ ਤੋਂ ਬਣ ਰਿਹਾ ਹੈ। ਉਹਦੇ ਵਿੱਚ ਆਪਾਂ ਦੋ ਚ ਡਿਵਾਈਡ ਕਰ ਲੈਂਦੇ ਹਾਂ ਇਹਨੂੰ, ਇੱਕ ਗੁੱਡ ਕੋਲੇਸਟ੍ਰੋਲ ਤੇ ਇੱਕ ਬੈਡ ਕੋਲੇਸਟ੍ਰੋਲ।
ਹਾਂਜੀ ਹਾਂਜੀ ਜੀ,
ਗੁੱਡ ਕੋਲੇਸਟ੍ਰੋਲ ਕੀ ਕਰਦਾ? ਜਿੰਨਾ ਵੀ ਫੈਟ ਹੈ ਸਾਡੀ ਬਾਡੀ 'ਚ, ਪੈਰੀਫੇਰੀ ਤੋਂ ਉਹਨੇ ਲਿਵਰ ਵੱਲ ਕਰਨਾ ਕਿ ਉਹ ਪ੍ਰੋਸੈਸ ਹੋ ਜਾਏ ਤੇ ਖਤਮ ਹੋ ਜਾਏ। ਜਿਹੜਾ ਬੈਡ ਕੋਲੇਸਟ੍ਰੋਲ ਹੈ, ਲਿਵਰ ਤੋਂ ਲੈ ਕੇ ਤੇ ਨਾੜਾਂ ਵੱਲ ਲੈ ਕੇ ਜਾਂਦਾ ਹੈ। ਜਿਹੜਾ ਬੈਡ ਕੋਲੇਸਟ੍ਰੋਲ, ਨਾਮ 'ਚ ਹੀ ਬੈਡ ਹੈਗਾ, so it is very bad cholesterol. ਉਹ ਨਾੜਾਂ ਜਦੋਂ ਜਾਏਗਾ, ਨਾੜਾਂ ਜਿਹੜੀਆਂ ਉੱਥੇ ਜਮ੍ਹਾਂ ਹੋ ਜਾਏਗਾ ਹਰ ਨਾੜ 'ਚ। ਸੋ ਨਾਰਮਲ ਕੀ ਹੈ ਕਿ ਬਲੱਡ ਫਲੋ ਅਗਰ ਸਟ੍ਰੀਮਲਾਈਨ ਜਾ ਰਿਹਾ ਸੀਗਾ, ਹੁਣ ਉਹ ਉੱਥੇ ਕਲੌਟ ਬਣ ਰਿਹਾ ਤਾਂ ਸਟ੍ਰੀਮਲਾਈਨ ਨਹੀਂ ਰਹੇਗਾ ਬਲੱਡ, ਤੇ ਉਹਨਾਂ ਨੂੰ ਥੋੜਾ, ਹਾਂਜੀ, ਨਾੜਾਂ ਸੁੰਗੜਨਗੀਆਂ, ਜਿਹਨਾਂ ਨਾਲ ਉਹਨੂੰ ਪ੍ਰੈਸ਼ਰ ਜ਼ਿਆਦਾ ਲਾਣਾ ਪਏਗਾ ਬਲੱਡ ਨੂੰ, ਤੇ ਉਹਦੇ ਨਾਲ ਬਲੱਡ ਪ੍ਰੈਸ਼ਰ ਵਧੇਗਾ ਪੇਸ਼ੈਂਟ ਦਾ।
ਹਾਂਜੀ, ਨਾੜਾਂ ਸੁੰਗੜਨਗੀਆਂ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨਾਲ ਹੀ ਜਦੋਂ ਕੋਲੇਸਟ੍ਰੋਲ ਵੱਧਦਾ ਹੈ ਤੇ ਆਪਾਂ ਦੇਖਦੇ ਹਾਂ ਕਿ ਪੇਸ਼ੈਂਟ ਦੀ ਨਾੜਾਂ ਕਿਤੇ ਵੀ ਬਲੌਕ ਹੋ ਸਕਦੀ ਹੈ। ਅਗਰ ਹਾਰਟ 'ਚ ਬਲੌਕ ਹੋ ਰਹੀ ਹੈ, ਹਾਰਟ ਅਟੈਕ ਹੋ ਸਕਦਾ ਹੈ, ਬ੍ਰੇਨ 'ਚ ਬਲੌਕ ਹੋ ਰਹੀ ਹੈ, ਸਟ੍ਰੋਕ ਹੋ ਸਕਦਾ ਹੈ। ਸੋ ਇਹਦਾ ਬਹੁਤ ਹੀ ਨੁਕਸਾਨਦਾਇਕ ਹੈ ਅਗਰ ਕੋਲੇਸਟ੍ਰੋਲ ਜ਼ਿਆਦਾ ਹੈ। ਇਹਨੂੰ ਘਟਾਉਣ ਦੇ ਲਈ ਇੱਕ ਤਾਂ ਡਾਈਟ ਸਹੀ ਕਰਨੀ ਪਏਗੀ, ਸਭ ਤੋਂ ਇੰਪੋਰਟੈਂਟ ਹੈ, ਤੇ ਨਾਲ ਦਵਾਈਆਂ ਵੀ ਦੇਣੀਆਂ ਪੈਣਗੀਆਂ।
ਮੈਂ ਦਵਾਈ ਜਿਹੜੀ ਇੱਕ ਵਾਰੀ ਕੋਲੇਸਟ੍ਰੋਲ ਦੀ ਸ਼ੁਰੂ ਹੋ ਗਈ, ਸਪੋਜ਼ ਬੰਦੇ ਦੀ ਬਲੱਡ ਪ੍ਰੈਸ਼ਰ ਦੀ ਦਵਾਈ ਤੇ ਕੋਲੇਸਟ੍ਰੋਲ ਦੀ ਸ਼ੁਰੂ ਹੋ ਗਈ, ਕੀ ਉਹਨੂੰ ਸਾਰੀ ਉਮਰ ਹੀ ਖਾਣੀ ਪਏਗੀ ਕਿ ਕਦੇ ਘੱਟ ਵੀ ਜਾਏਗੀ?
ਹਾਂਜੀ ਜੀ, ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਕਿ ਘੱਟ ਵੀ ਜਾਏਗੀ, ਬਿਲਕੁਲ ਘੱਟ ਸਕਦੀ ਹੈ ਬਲੱਡ ਪ੍ਰੈਸ਼ਰ ਤੇ ਕੋਲੇਸਟ੍ਰੋਲ ਦੀ ਦਵਾਈ, ਬਟ ਉਹ ਇਹ ਹੈ ਕਿ ਪੇਸ਼ੈਂਟ ਨੂੰ ਰੈਗੂਲਰ ਚੈੱਕਅਪ ਕਰਾਉਣੇ ਪੈਣਗੇ, ਰੈਗੂਲਰ ਡਾਕਟਰ ਦੀ ਵਿਜ਼ਿਟ ਕਰਨੀ ਪਏਗੀ, ਅਗਰ ਨਹੀਂ ਕਰ ਸਕਦੇ ਘਰ ਚੈੱਕ ਕਰਨਾ ਪਏਗਾ।
ਜੀ
ਐਂਡ ਲਿਪਿਡ ਪ੍ਰੋਫਾਈਲ ਇੱਕ ਸਾਡਾ ਟੈਸਟ ਹੁੰਦਾ ਜਿਹਦੇ 'ਚ ਆਪਾਂ ਹਰ ਤਰ੍ਹਾਂ ਦਾ ਕੋਲੇਸਟ੍ਰੋਲ ਦੇਖਦੇ ਹਾਂ। ਉਹ 'ਚ ਆਪਾਂ ਕੋਲੇਸਟ੍ਰੋਲ ਹੁੰਦਾ H D L, L D L, ਉਹ ਸਾਰੇ ਦੇਖਦੇ ਹਾਂ, ਉਹ ਕਰਵਾਉਣਾ ਪਏਗਾ। ਉਸ ਹਿਸਾਬ ਨਾਲ ਆਪਾਂ ਦੇਖਾਂਗੇ ਕਿ ਪੇਸ਼ੈਂਟ ਦੀ ਦਵਾਈ ਚੇਂਜ ਕਰਨੀ ਹੈ, ਘਟਾਣੀ ਹੈ, ਵਧਾਣੀ ਹੈ। So regular checkup is essential.
ਜੀ। ਤੇ ਡਾਕਟਰ ਸਾਹਿਬ, ਹੋਰ ਇਹਦੀਆਂ ਬਲੱਡ ਪ੍ਰੈਸ਼ਰ ਦੇ ਕੀ ਕੀ ਕੰਪਲਿਕੇਸ਼ਨ ਹੋ ਸਕਦੀ ਹੈ ਜਦੋਂ ਬਲੈਕ ਮੈਲਿਗਨੈਂਟ ਹਾਈਪਰਟੈਂਸ਼ਨ ਹੋ ਜਾਏ ਜਾਂ ਇਦਾਂ ਹੋ ਜਾਏ, ਉਹਦੇ ਕੀ ਕੰਪਲਿਕੇਸ਼ਨ ਹੋ ਸਕਦੀ ਹੈ?
ਬਲੱਡ ਪ੍ਰੈਸ਼ਰ ਅਗਰ ਪੇਸ਼ੈਂਟ ਦਾ ਕਨਸਟੈਂਟਲੀ ਇਨਕਰੀਜ਼ਡ ਹੈ, ਸੋ ਸਭ ਤੋਂ ਇੰਪੋਰਟੈਂਟ ਉਹਨੂੰ ਜਿਹੜੀ, ਹਾਂਜੀ
ਖਾਸ ਕਰਕੇ ਕਈ ਬੰਦੇ ਇਲਾਜ ਨਹੀਂ ਵੀ ਕਰਾਉਂਦੇ, ਭਾਵੇਂ ਬਲੱਡ ਪ੍ਰੈਸ਼ਰ ਹੁੰਦਾ, ਆਪਣੀ ਗੋਲੀ ਮਿਸ ਕਰ ਦਿੰਦੇ ਆ ਉਹ।
ਹਾਂਜੀ ਹਾਂਜੀ ਬਿਲਕੁਲ। ਸੋ ਇਹਦੇ ਵਿੱਚ ਕੀ ਹੈ ਕਿ ਸਭ ਤੋਂ ਇੰਪੋਰਟੈਂਟ ਤਾਂ ਹਾਰਟ ਤੇ ਅਸਰ ਪਏਗਾ, ਉਹਨੂੰ ਆਪਾਂ ਕਹਿੰਦੇ ਹਾਂ ਇਸਚੀਮਿਕ ਹਾਰਟ ਡਿਸੀਜ਼। ਜਿੱਦਾਂ ਕਿ ਮੈਂ ਹੁਣੇ ਕਹਿ ਰਿਹਾ ਸੀਗਾ ਕਿ ਬਲੱਡ ਪ੍ਰੈਸ਼ਰ, ਬਿਲਕੁਲ ਜੀ, ਹਾਂਜੀ, ਮਾਈਨਰ ਅਟੈਕ।
ਹਾਂ, ਜਿਹਦਾ ਹਾਰਟ ਅਟੈਕ ਜਿਹਾ ਹੋਣਾ ਸ਼ੁਰੂ, ਮਾਈਨਰ ਅਟੈਕ ਕਹਿ ਲਓ। ਹਾਂ
ਉਹ 'ਚ ਪੇਸ਼ੈਂਟ ਕੀ ਹੋਇਆ ਕਿ ਕਹੇਗਾ ਜਦੋਂ ਮੈਂ ਤੁਰਦਾ ਮੈਨੂੰ ਸਾਹ ਚੜ੍ਹਦਾ, ਮੈਨੂੰ ਛਾਤੀ 'ਚ ਪੀੜ ਹੁੰਦੀ ਹੈ, ਘੁੱਟਣ ਹੁੰਦੀ ਹੈ, ਹਾਂਜੀ।
ਹਾਂ, ਘੁੱਟਣ ਹੁੰਦੀ, ਦਰਦ ਹੋ ਸਕਦੀ। ਹਾਂਜੀ
ਉਹ ਸਾਨੂੰ ਸਮਝ ਲੱਗ ਜਾਏਗਾ ਕਿ ਪੇਸ਼ੈਂਟ ਦਾ ਬੀਪੀ ਜ਼ਿਆਦਾ ਸੀ, ਉਹਨੇ ਇਲਾਜ ਨਹੀਂ ਕਰਾਇਆ ਤੇ ਪੇਸ਼ੈਂਟ ਦੇ ਹੁਣ ਬਲੌਕ ਬਣਨ ਲੱਗ ਗਿਆ। ਦੂਸਰੀ ਕੀ ਹੈਗੀ ਹੈ ਕਿ ਪੇਸ਼ੈਂਟ ਦੇ ਬ੍ਰੇਨ ਦੇ ਵਿੱਚ ਸਟ੍ਰੋਕ ਆ ਸਕਦਾ ਹੈ, ਜੋ ਕਿ ਬਹੁਤ ਹੀ ਜਾਨਲੇਵਾ ਬਿਮਾਰੀ ਹੈ।
ਹਾਂਜੀ ਹਾਂਜੀ ਹਾਂਜੀ।
ਸਟ੍ਰੋਕ ਆ ਸਕਦਾ ਪੇਸ਼ੈਂਟ ਦਾ, ਜਾਂ ਤਾਂ ਕਲੌਟ ਬਣ ਸਕਦਾ ਜਾਂ ਪੇਸ਼ੈਂਟ ਦੇ ਬਲੀਡਿੰਗ ਹੋ ਸਕਦੀ ਹੈ ਸਟ੍ਰੋਕ ਦੇ ਨਾਲ।
ਆਪਾਂ ਡਾਕਟਰ ਸਾਹਿਬ ਗੱਲਬਾਤ ਜਾਰੀ ਰੱਖਦੇ, ਸਟ੍ਰੋਕ ਦੀ ਗੱਲਬਾਤ ਆਪਾਂ ਵਿਸਤਾਰ ਨਾਲ ਕਰਾਂਗੇ। ਸਾਡੇ ਨਾਲ ਇੱਕ ਦਰਸ਼ਕ ਜੁੜੇ ਹਨ। ਹੈਲੋ, ਹੈਲੋ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਤੁਹਾਡਾ, ਆਪਣਾ ਸਵਾਲ ਕਰੋ।
ਹਾਂਜੀ ਡਾਕਟਰ ਸਾਹਿਬ ਨਮਸਕਾਰ ਜੀ, ਮੈਂ ਜਲੰਧਰ ਤੋਂ ਸੁਪ੍ਰੀਤ ਬੋਲ ਰਹੀ ਹਾਂ।
ਹਾਂਜੀ।
ਡਾਕਟਰ ਸਾਹਿਬ, ਬਲੱਡ ਪ੍ਰੈਸ਼ਰ ਦੀ ਡਾਈਟ ਬੜੀ ਅੱਛੀ ਹੈ ਔਰ ਸਿੰਪਟਮਸ ਦੱਸਦੇ, ਕੀ ਅਸੀਂ ਬਲੱਡ ਪ੍ਰੈਸ਼ਰ ਨੂੰ ਬਿਨਾਂ ਕਿਸੇ ਮੈਡੀਸਨ ਤੋਂ ਐਕਸਰਸਾਈਜ਼ ਦੇ ਨਾਲ ਵੀ ਠੀਕ ਕਰ ਸਕਦੇ ਹਾਂ?
ਹਾਂ ਹਾਂਜੀ
ਇਹ ਡਾਕਟਰ ਸਾਹਿਬ ਵੈਸੇ ਬੜਾ ਵਾਜਿਬ ਜਿਹਾ ਸਵਾਲ ਹੈ ਕਿ ਜੇ ਬਲੱਡ ਪ੍ਰੈਸ਼ਰ ਹੋ ਹੀ ਗਿਆ, ਫਿਰ ਕੱਲੀ ਐਕਸਰਸਾਈਜ਼ ਤੇ ਕੱਲੀ ਡਾਈਟ ਨਾਲ ਵੀ ਠੀਕ ਹੋ ਸਕਦਾ ਕਿ ਬੰਦੇ ਨੂੰ ਸਾਰੀ ਉਮਰ ਦਵਾਈ ਨਾਲ ਲੈਣੀ ਹੀ ਪਏਗੀ?
ਹਾਂਜੀ ਹਾਂਜੀ ਜੀ, ਜਿੱਦਾਂ ਮੈਂ ਪਹਿਲਾਂ ਹੀ ਦੱਸ ਰਿਹਾ ਸੀਗਾ, ਅਗਰ ਤਾਂ ਪੇਸ਼ੈਂਟ ਨੂੰ ਐਲੀਵੇਟਿਡ ਹੈ, ਆਪਾਂ ਇਕੱਲੀ ਐਕਸਰਸਾਈਜ਼ ਨਾਲ ਕੰਟਰੋਲ ਕਰ ਸਕਦੇ ਹਾਂ।
ਹਾਂ
ਬਟ ਅਗਰ ਪੇਸ਼ੈਂਟ ਦਾ ਡਾਇਗਨੋਸਿਸ ਬਣ ਗਿਆ ਹੈ, ਅਗਰ ਪੇਸ਼ੈਂਟ ਨੂੰ ਨਾਲ ਕੋਈ ਅੰਡਰਲਾਈਂਗ ਡਿਸੀਜ਼ ਹੈ, ਸਪੋਜ਼ ਫੋਰ ਐਗਜ਼ਾਮਪਲ ਹਾਂਜੀ ਸ਼ੂਗਰ ਹੈ, ਯੈਸ ਸ਼ੂਗਰ ਹੈ, ਕਿਡਨੀ ਦੀ ਬਿਮਾਰੀ ਹੈ, ਹਾਰਟ ਦੀ ਹੈ, ਫਿਰ ਤਾਂ ਪੇਸ਼ੈਂਟ ਨੂੰ ਦਵਾਈ ਲੈਣੀ ਹੀ ਪਏਗੀ, ਐਕਸਰਸਾਈਜ਼ ਨਾਲ ਕਰਨੀ ਪਏਗੀ।
ਹਾਂ ਹਾਂਜੀ, ਸ਼ੂਗਰ ਹੈਗੀ, ਹਾਂ ਖਾਸ ਕਰਕੇ, ਹਾਂ ਹਾਂਜੀ
ਉਹਦੇ 'ਚ ਆਪਾਂ ਏਰੋਬਿਕ, ਐਨਾਰੋਬਿਕ, ਆਈਸੋਮੈਟ੍ਰਿਕ ਤਿੰਨੋਂ ਤਰ੍ਹਾਂ ਦੀ ਐਕਸਰਸਾਈਜ਼ ਕਰਾਂਗੇ।
ਜੀ
ਪੇਸ਼ੈਂਟ ਨੂੰ minimum thirty minutes per day and minimum five days in a week ਉਹ ਐਕਸਰਸਾਈਜ਼ ਕਰਨੀ ਹੀ ਪਏਗੀ ਤੇ ਦਵਾਈਆਂ ਲੈਣੀਆਂ ਹੀ ਪੈਣਗੀਆਂ ਅਗਰ ਅੰਡਰਲਾਈਂਗ ਡਿਸੀਜ਼ ਹੈ।
ਹਾਂਜੀ
ਅਗਰ ਅੰਡਰਲਾਈਂਗ ਡਿਸੀਜ਼ ਨਹੀਂ ਹੈ ਪੇਸ਼ੈਂਟ ਨੂੰ, ਸਿੰਪਲ ਕੱਲੀ ਹਾਈਪਰਟੈਂਸ਼ਨ ਹੈ, then we can try ਕਿ ਪੇਸ਼ੈਂਟ ਦਾ ਬੀਪੀ ਕੱਲੀ ਐਕਸਰਸਾਈਜ਼ ਜਾਂ ਕੱਲੀ ਡਾਈਟ ਦੇ ਨਾਲ ਕੰਟਰੋਲ ਆ ਜਾਵੇ।
ਹਾਂਜੀ। ਕਈ ਵਾਰੀ ਐਸੇ ਡਿਜ਼ੀਜ਼ ਵੀ ਹੈ ਨਾ ਜਿਸ 'ਚ ਗ- ਘੱਟ ਬਲੱਡ ਪ੍ਰੈਸ਼ਰ ਰੱਖਣਾ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਇੰਪੋਰਟੈਂਟ ਹੈ ਜੀ ਘੱਟ ਬਲੱਡ ਪ੍ਰੈਸ਼ਰ ਰੱਖਣਾ। ਜਿੱਦਾਂ ਕਿ ਇਹੀ ਸਟ੍ਰੋਕ ਆਪਾਂ ਜਿਹੜਾ ਗੱਲ ਕਰਾਂਗੇ ਉਹਦੇ ਵਿੱਚ ਬਹੁਤ ਇੰਪੋਰਟੈਂਟ।
ਹਾਂਜੀ ਹਾਂ, ਆਪਾਂ ਡਾਕਟਰ ਸਾਹਿਬ ਮੈਂ ਅਚਾਨਕ ਸਟ੍ਰੋਕ ਦੀ ਗੱਲ ਕਰ ਲਈ, ਆਪਣੇ ਕੋਲ ਟਾਈਮ ਬੜਾ ਥੋੜਾ।
ਹਾਂ
ਸਟ੍ਰੋਕ ਜਾਂ ਲਕਵਾ ਜਾਂ ਇਹ ਜਿਹੜਾ ਅਧਰੰਗ ਹੈ, ਇਹ ਡਾਕਟਰ ਸਾਹਿਬ ਐਕਚੁਅਲ ਚ ਕੀ ਹੈ?
ਹਾਂਜੀ। ਦੇਖੋ ਜੀ, ਸਟ੍ਰੋਕ ਕੀ ਹੈ ਕਿ ਜਿਹੜੇ ਸਾਡੇ ਬ੍ਰੇਨ ਨੂੰ ਸਪਲਾਈ ਕਰ ਰਿਹਾ ਬਲੱਡ, ਉਹ ਕਾਫੀ ਜ਼ਿਆਦਾ ਨਾੜਾਂ ਹੈਗੀਆਂ ਜਿਹੜੇ ਬ੍ਰੇਨ ਬ੍ਰੇਨ ਨੂੰ ਸਪਲਾਈ ਕਰਦੀਆਂ।
ਜੀ
ਸ਼ੁਰੂ ਉਹ ਸਾਰੀਆਂ ਹਾਰਟ ਤੋਂ ਹੀ ਹੁੰਦੀਆਂ।
ਹਾਂਜੀ ਜੀ
ਜਦੋਂ ਹਾਰਟ ਤੋਂ ਪੇਸ਼ੈਂਟ ਨੂੰ ਹਾਈਪਰਟੈਂਸ਼ਨ ਹੈ, ਡਾਇਬਟੀਜ਼ ਹੈ, ਓਬੈਸਿਟੀ ਹੈ, ਜਾਂ ਪੇਸ਼ੈਂਟ ਸਮੋਕਿੰਗ ਕਰ ਰਿਹਾ ਜਾਂ ਅਲਕੋਹਲ ਲੈ ਰਿਹਾ, ਕੋਈ ਰਿਸਕ ਫੈਕਟਰਸ ਹੈ, ਸੋ ਬ੍ਰੇਨ ਦੀ ਜਿਹੜੀ ਨਾੜ ਹੈਗੀ ਹੈ ਉਹ ਹੋ ਸਕਦਾ ਉੱਥੇ ਕਲੌਟ ਹੋ ਜਾਵੇ।
ਹਾਂਜੀ
ਜਿੱਦਾਂ ਆਪਣਾ ਹਾਰਟ ਅਟੈਕ ਆਉਂਦਾ, ਸਟ੍ਰੋਕ ਇੱਕ ਤਰ੍ਹਾਂ ਦਾ ਬ੍ਰੇਨ ਦਾ ਅਟੈਕ ਹੈ। ਸੋ it ਹਾਂ ਦਿਮਾਗ ਦਾ ਅਟੈਕ ਪੈ ਗਿਆ, ਦੌਰਾ ਪੈ ਗਿਆ ਜਿਹਨੂੰ ਆਪਾਂ ਕਹਿੰਦੇ ਹਾਂ।
ਜੀ ਜੀ
ਦੌਰਾ is different, but ਉਹ ਸਟ੍ਰੋਕ ਇਦਾਂ ਦਾ ਹੀ ਹੈ ਕਿ ਬ੍ਰੇਨ ਦੀ ਕਲੌਟ ਹੋ ਗਈ ਹੈ। ਇੱਕ ਤਾਂ ਇਹ ਕਾਰਨ ਹੋ ਗਿਆ ਸਟ੍ਰੋਕ ਦਾ।
ਹਾਂਜੀ ਹਾਂਜੀ
ਦੂਜਾ ਕਾਰਨ ਕੀ ਹੈ ਕਿ ਪੇਸ਼ੈਂਟ ਦੀ ਨਾੜ ਫਟ ਗਈ। ਫਟਣ ਦਾ ਮਤਲਬ ਕਿ ਬੀਪੀ ਇੰਨਾ ਜ਼ਿਆਦਾ ਹੋ ਗਿਆ ਕਿ ਉਹ ਨਾੜ ਫਟ ਕੇ ਬਲੀਡਿੰਗ ਹੋਣ ਲੱਗ ਗਈ ਬ੍ਰੇਨ ਦੇ ਵਿੱਚ। ਸੋ ਇਹ ਦੋ ਤਰ੍ਹਾਂ ਦੇ ਸਟ੍ਰੋਕ ਹੋ ਸਕਦੇ ਆ ਪੇਸ਼ੈਂਟ ਨੂੰ।
ਹਾਂਜੀ। ਇਹ ਦੋਨਾਂ 'ਚ ਲੱਛਣ ਅਲੱਗ-ਅਲੱਗ ਹੁੰਦੇ?
ਲੱਛਣ ਥੋੜੇ ਬਹੁਤਾ ਡਿਫਰੈਂਟ ਹੁੰਦਾ, ਬਟ ਜਿਹੜਾ ਲੱਛਣ ਆਏਗਾ ਪੇਸ਼ੈਂਟ ਨੂੰ ਕਿੱਦਾਂ ਪਤਾ ਲੱਗੇਗਾ ਕਿ ਉਹਨਾਂ ਨੂੰ ਸਟ੍ਰੋਕ ਹੋ ਰਿਹਾ ਹੈ ਘਰ ਦੇ ਵਿੱਚ ਅਗਰ ਪੇਸ਼ੈਂਟ ਨੂੰ ਹੋ ਰਿਹਾ ਬਾਈ ਚਾਂਸ।
ਹਾਂਜੀ ਹਾਂਜੀ ਹਾਂਜੀ।
ਸੋ ਅੱਜ ਆਪਣਾ ਇੱਕ ਨਿਮੋਨਿਕ ਅਸੀਂ ਬਣਾਇਆ ਹੋਇਆ ਹੈ ਜੋ ਕਿ ਸਿੰਸੀਨਾਟੀ ਸਕੋਰ ਕਹਿੰਦੇ ਆ ਜਿਹਨੂੰ ਆਪਾਂ, ਬੀ ਫਾਸਟ।
ਅੱਛਾ ਅੱਛਾ
ਸੋ ਬੀ ਫਾਸਟ ਕੀ ਹੈਗਾ? ਸਭ ਤੋਂ ਪਹਿਲਾਂ ਬੀ ਹੈਗਾ ਬੈਲੈਂਸ।
ਹਾਂਜੀ
ਬੈਲੈਂਸ ਦੇ ਵਿੱਚ ਕੀ ਹੈ ਕਿ ਜਿਹਨੂੰ ਪੇਸ਼ੈਂਟ ਨੂੰ ਸਟ੍ਰੋਕ ਹੋ ਰਿਹਾ ਹੈ ਉਹ ਪੇਸ਼ੈਂਟ ਸਹੀ ਤਰ੍ਹਾਂ ਖੜਾ ਨਹੀਂ ਹੋ ਪਾਏਗਾ, ਉਹ ਇੱਕ ਪਾਸੇ ਨੂੰ ਡਿੱਗੇਗਾ, ਉਹਦੇ ਘਰ ਦੇ ਉਹਨੂੰ ਬਿਠਾਣਗੇ, ਉਹ ਇੱਕ ਪਾਸੇ ਨੂੰ ਡਿੱਗੇਗਾ ਪੇਸ਼ੈਂਟ, ਜਾਂ ਉਹਨੂੰ ਖੜਾ ਕਰਨ ਦੀ ਕੋਸ਼ਿਸ਼ ਕਰਨਗੇ ਫਿਰ ਉਹ ਡਿੱਗੇਗਾ।
ਜੀ ਹਾਂ ਜੀ
ਠੀਕ ਹੈ ਜੀ। ਈ ਜਿਹੜਾ ਹੈਗਾ ਆਈ ਸਾਈਟ ਚੇਂਜਸ। ਸੋ ਪੇਸ਼ੈਂਟ ਕੀ ਕਹੇਗਾ ਕਿ ਮੈਨੂੰ ਧੁੰਦਲਾ ਦਿਖਣ ਲੱਗ ਗਿਆ ਜਾਂ ਮੈਨੂੰ ਨਹੀਂ ਦਿਖ ਰਿਹਾ, ਉਹ ਦੂਜਾ ਆਏਗਾ।
ਜੀ।
ਫਿਰ ਫਾਸਟ ਤੋਂ ਕੀ ਹੈਗਾ? ਫੇਸ਼ੀਅਲ ਡਰੂਪਿੰਗ, ਮਤਲਬ ਉਹਦਾ ਇੱਕ ਪਾਸੇ ਦਾ, ਹਾਂਜੀ ਸਰ, ਹਾਂਜੀ, ਇੱਕ ਪਾਸਾ ਇੱਕ ਪਾਸੇ ਨੂੰ ਵਿੰਗਾ ਹੋ ਜਾਏਗਾ।
ਮਤਲਬ ਇੱਕ ਪਾਸਾ ਫੇਸ ਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਫਿਰ ਆਏਗਾ ਆਰਮ ਡ੍ਰਿਫਟ। ਪੇਸ਼ੈਂਟ ਕਹੇਗਾ ਕਿ ਮੈਨੂੰ ਇੱਦਾਂ ਲੱਗ ਰਿਹਾ ਕਿ ਮੇਰੀ ਬਾਂਹ ਜਿਹੜੀ ਹੈ ਸੁੰਨ ਹੋ ਗਈ ਹੈ, ਜਾਂ ਉਹਨੂੰ ਆਪਾਂ ਕਵਾਂਗੇ ਹਾਂਜੀ ਉੱਠਦੀ ਨਹੀਂ, ਹਾਂਜੀ, ਜਾਂ ਉਹਨੂੰ ਅਸੀਂ ਕਵਾਂਗੇ ਕਿ ਹੱਥ ਚੱਕ ਤੇ ਹੱਥ ਉਹਦਾ ਨੀਚੇ ਨੂੰ ਗਿਰੇਗਾ।
ਜਾਂ ਬਾਂਹ ਚਲਦੀ ਨਹੀਂ, ਉੱਠਦੀ ਨਹੀਂ। ਹਾਂਜੀ ਹਾਂਜੀ
ਇਹ ਬੜਾ ਇੰਪੋਰਟੈਂਟ ਹੈਗਾ ਕਿ ਹੱਥ ਉਹਦਾ ਨੀਚੇ ਨੂੰ ਗਿਰੇਗਾ।
ਹਾਂਜੀ ਹਾਂਜੀ ਹਾਂਜੀ
ਸੋ ਇਹ ਹੋ ਗਿਆ। ਫਿਰ ਸਪੀਚ ਡਿਸਟਰਬੈਂਸਿਸ, ਐਸ ਤੋਂ ਸਪੀਚ ਮਤਲਬ ਕੀ ਹੋਏਗਾ, ਜਾਂ ਤਾਂ ਉਹ ਪੇਸ਼ੈਂਟ ਬੋਲ ਹੀ ਨਹੀਂ ਪਾਏਗਾ, ਜਾਂ ਉਹ ਬੋਲੇਗਾ ਤੇ ਉਹ ਥਥਲਾ ਕੇ ਬੋਲੇਗਾ, ਉਹਨੂੰ ਆਪਾਂ ਕਹਿੰਦੇ ਹਾਂ ਡਿਸਆਰਥਰੀਆ ਹੋ ਗਿਆ।
ਹਾਂਜੀ। ਥਥਲਾ ਕੇ ਬੋਲੇਗਾ। ਜੀ।
ਤੇ ਟੀ ਜਿਹੜਾ ਹੈਗਾ, that means time to call the ambulance।
ਜੀ।
ਮਤਲਬ ਅਗਰ ਪੇਸ਼ੈਂਟ ਨੂੰ ਇਹ ਸਭ ਸਿੰਪਟਮਸ ਆ ਰਹੇ ਹੈ, so it is time to call the ambulance and hospital ਲੈ ਕੇ ਜਾਓ ਉਹਨੂੰ।
ਇੱਕ ਡਾਕਟਰ ਸਾਹਿਬ, ਸਟ੍ਰੋਕ 'ਚ ਬੜਾ ਹੈਗਾ ਕਿ ਗੋਲਡਨ ਆਵਰਸ ਹੈ।
ਹਾਂਜੀ।
ਬੰਦੇ ਨੂੰ ਜੇ ਪਹਿਲਾਂ ਪਤਾ ਲੱਗ ਗਿਆ ਫਟਾਫਟ ਮੈਨੂੰ ਸਟ੍ਰੋਕ ਹੋ ਸਕਦਾ ਵਾ, ਉਹ ਗੋਲਡਨ ਆਵਰਸ ਕੀ ਚੀਜ਼ ਹੈ?
ਇੱਕ ਬਹੁਤ ਇੰਪੋਰਟੈਂਟ ਕਨਸੈਪਟ ਹੈ ਗੋਲਡਨ ਆਵਰਸ, ਜਾਂ ਉਹਨੂੰ ਕਹਿੰਦੇ ਆ ਵਿੰਡੋ ਪੀਰੀਅਡ।
ਹਾਂਜੀ।
ਸੋ ਵਿੰਡੋ ਪੀਰੀਅਡ ਕੀ ਹੈ? ਐਜ਼ ਅ ਡਾਕਟਰ ਸਾਨੂੰ ਬਹੁਤ ਇੰਪੋਰਟੈਂਟ ਹੈ ਕਿ ਪੇਸ਼ੈਂਟ ਸਟ੍ਰੋਕ ਦਾ ਐਜ਼ ਅਰਲੀ ਐਜ਼ ਹਸਪੀਟਲ ਆਏ, ਤਾਂ ਕਿ ਅਸੀਂ ਉਸਦਾ ਡਾਇਗਨੋਸਿਸ ਬਣਾਈਏ ਤੇ ਤਾਂ ਉਹਨੂੰ ਟ੍ਰੀਟਮੈਂਟ ਦਈਏ। ਸੋ ਹਾਂਜੀ, ਬਿਲਕੁਲ ਜੀ।
ਡਾਇਗਨੋਸ ਤਾਂ ਸੀਟੀ ਕਰਾਉਣਾ ਪਏਗਾ ਉਸ ਜੀ।
ਤੇ ਉਹ ਵਿੰਡੋ ਪੀਰੀਅਡ ਜਿਹੜਾ ਹੈਗਾ, that is four point five, ਸਾਢੇ ਚਾਰ ਘੰਟੇ from the onset of symptoms।
ਜੀ।
ਜਿਹੜੇ ਮੈਂ ਸਿੰਪਟਮ ਤੁਹਾਨੂੰ ਦੱਸਿਆ ਕਿ ਪੇਸ਼ੈਂਟ ਦੀ ਬਾਂਹ, ਉਸ ਤੋਂ ਸਾਢੇ ਚਾਰ ਘੰਟੇ ਦੇ ਵਿੱਚ ਵਿੱਚ ਅਗਰ ਪੇਸ਼ੈਂਟ ਆ ਗਿਆ, ਅਸੀਂ ਆਂਦੇ ਸਾਰ ਉਹਦਾ ਸੀਟੀ ਸਕੈਨ ਕਰਾਇਆ ਤੇ ਅਸੀਂ ਦੇਖਿਆ ਕਿ ਪੇਸ਼ੈਂਟ ਨੂੰ ਜਾਂ ਤਾਂ ਹੈਮਰੇਜਿਕ ਹੈ, ਮਤਲਬ ਖੂਨ ਪਿਆ ਹੋਇਆ, ਜਾਂ ਇਸਚੀਮਿਕ ਹੈ ਕਿ ਕਲੌਟ ਹੈ।
ਹਾਂਜੀ। ਹਾਂ, ਮਤਲਬ ਦੋ ਕਾਰਨ ਜ਼ਰੂਰ ਆਪਾਂ ਲੱਭਣਾ। ਹਾਂਜੀ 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 ਹਾਂਜੀ।
ਹਾਂ, ਕਾਰਨ ਜ਼ਰੂਰ ਲੱਭਣਾ ਆਂਦੇ ਸਾਰ, ਸਭ ਤੋਂ ਪਹਿਲੀ ਚੀਜ਼ ਹੈ। ਤੇ ਜੇ ਤਾਂ ਪੇਸ਼ੈਂਟ ਨੂੰ ਇਸਚੀਮਿਕ ਸਟ੍ਰੋਕ ਹੈ, ਵਿਦਇਨ ਸਾਢੇ ਚਾਰ ਘੰਟੇ ਆਪਾਂ ਉਹਨੂੰ ਕੀ ਕਰ ਸਕਦੇ ਹਾਂ?
ਹਾਂ,
ਖੂਨ ਪਤਲਾ ਕਰਨ ਵਾਲਾ ਟੀਕਾ ਦੇ ਸਕਦੇ ਹਾਂ ਤਾਂ ਕਿ ਜਿਹੜਾ ਕਲੌਟ ਹੈ ਉਹ ਖੁਰ ਜਾਵੇ।
ਇਹ ਫੁੱਲੀ ਰਿਕਵਰ ਹੋ ਸਕਦਾ ਹੈ?
ਪੇਸ਼ੈਂਟ ਅਸੀਂ ਦੇਖੇ ਹੈ ਕਿ ਜਿਹੜੇ ਫੁੱਲੀ ਰਿਕਵਰ ਹੋ ਜਾਂਦੇ ਆ, ਬਟ ਉਹ ਡਿਪੈਂਡ ਕਰਦਾ ਹੈ ਕਿ ਤੁਹਾਡੇ ਕਿੰਨਾ ਸਟ੍ਰੋਕ ਸੀਗਾ, ਮਤਲਬ ਕਿੰਨੀ ਉਹਦਾ ਨੁਕਸਾਨ ਸੀਗਾ।
ਹਾਂਜੀ
ਇਹ ਬੜਾ ਇੰਪੋਰਟੈਂਟ ਹੈ ਕਿ ਅਗਰ ਤਾਂ ਸਾਡਾ ਇੱਕ N I H S S score ਹੈ, ਅਸੀਂ ਉਹ ਆਪਣਾ ਲਗਾਉਂਦੇ ਹਾਂ ਐਜ਼ ਅ ਡਾਕਟਰ ਕਿ ਪੇਸ਼ੈਂਟ ਨੂੰ ਕਿੰਨਾ ਕੁ ਵੱਡਾ ਸਟ੍ਰੋਕ ਹੋਇਆ।
ਜੀ। ਹੂੰ ਹਾਂ
ਅਗਰ ਤਾਂ ਉਹ ਪੰਜ ਤੋਂ ਘੱਟ ਹੈ ਤੇ ਪੇਸ਼ੈਂਟ ਮਤਲਬ ਮਾਈਨਰ ਸਟ੍ਰੋਕ ਹੈ, ਉਹ ਪੂਰਾ ਰਿਕਵਰ ਕਰ ਸਕਦਾ ਹੈ ਪੇਸ਼ੈਂਟ।
ਹਾਂਜੀ ਜੀ।
ਅਗਰ ਪੰਜ ਤੋਂ ਨੌਂ ਦੇ ਵਿੱਚ ਹੈਗਾ, ਉਹ ਮੋਡਰੇਟ ਜਿਹਾ ਸਟ੍ਰੋਕ ਹੈ, ਉਹਦੇ ਵਿੱਚ ਚਾਂਸਸ ਹੁੰਦੇ ਆ ਰਿਕਵਰ ਕਰਨ ਦੇ। ਅਗਰ ਮੋਰ ਦੈਨ ਦਸ ਹੈ, ਉਹ ਮੈਸਿਵ ਸਟ੍ਰੋਕ ਹੈ ਜਾਂ ਸਵੀਅਰ ਸਟ੍ਰੋਕ ਹੈ, ਉਹਦੇ ਵਿੱਚ ਰਿਕਵਰੀ ਦੇ ਚਾਂਸਸ ਘੱਟ ਹੁੰਦੇ ਆ। ਬਟ ਫਿਰ ਵੀ ਆਪਾਂ ਉਹਦੇ 'ਚ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਹ ਟੀਕਾ ਨਾ ਦਿੱਤਾ ਜਾਵੇ, ਕਿਉਂਕਿ ਬਲੀਡਿੰਗ ਦਾ ਚਾਂਸ ਜ਼ਿਆਦਾ ਹੁੰਦਾ। ਉਹਦੇ 'ਚ ਆਪਾਂ ਇੱਕ ਹੋਰ ਚੀਜ਼ ਹੁੰਦੀ ਹੈ ਮਕੈਨੀਕਲ ਥ੍ਰੋਮਬੈਕਟਮੀ।
ਅੱਛਾ।
ਉਹਦੇ 'ਚ ਕੀ ਕਰਦੇ ਹਾਂ ਕਿ ਆਪਾਂ ਨਾੜ ਦੇ ਥਰੂ ਜਾ ਕੇ ਉਹ ਕਲੌਟ ਕੱਢ ਦਿੰਦੇ ਹਾਂ। ਸੋ ਇਹ ਆਪਾਂ ਕੀਤਾ ਜਾ ਸਕਦਾ ਪੇਸ਼ੈਂਟ ਦਾ।
ਹੂੰ। ਤੇ ਡਾਕਟਰ ਸਾਹਿਬ, ਐਕਚੁਅਲੀ ਟਾਈਮ ਬੜਾ ਥੋੜਾ ਸਾਡੇ ਕੋਲ, ਮੈਂ ਚਾਹੂੰਗਾ ਕਿ ਥੋੜਾ ਵਿਸਤਾਰ ਨਾਲ ਦੱਸੋ ਕਿ ਡਾਈਟ ਦਾ ਤੇ ਇਦਾਂ ਕੀ ਰੋਲ ਆ, ਬਾਅਦ ਚ ਫਿਜ਼ੀਓਥੈਰੇਪੀ ਦਾ ਕੀ ਰੋਲ ਹੈ?
ਹਾਂਜੀ ਹਾਂਜੀ ਬਿਲਕੁਲ। ਸੋ ਅਗਰ ਪੇਸ਼ੈਂਟ ਸਾਡੇ ਕੋਲ ਅਕਿਊਟ ਸਟ੍ਰੋਕ ਦਾ ਆ ਗਿਆ, ਅਸੀਂ ਉਹਨੂੰ ਟ੍ਰੀਟਮੈਂਟ ਦਿੱਤਾ, ਉਹ ਠੀਕ ਹੋ ਗਿਆ, ਡਿਸਚਾਰਜ ਹੋ ਗਿਆ।
ਹਾਂਜੀ ਹਾਂਜੀ
ਹੁਣ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਕੀ ਹੈ? ਪੇਸ਼ੈਂਟ ਨੂੰ ਫਿਜ਼ੀਕਲ ਥੈਰੇਪੀ ਚਾਹੀਦੀ ਹੋਏਗੀ, ਜਿਹਨੂੰ ਆਪਾਂ ਫਿਜ਼ੀਓਥੈਰੇਪੀ ਕਹਿੰਦੇ ਆ, ਕਿਉਂਕਿ ਪੇਸ਼ੈਂਟ ਦਾ ਜਿਹੜੇ ਪੰਜਾਹ ਪਰਸੈਂਟ ਅਸੀਂ ਪੇਸ਼ੈਂਟਸ ਦੇਖੇ ਆ, ਉਹਨਾਂ ਵਿੱਚ ਕੀ ਹੁੰਦਾ ਕਿ ਪਾਸਾ ਰੁਕ ਜਾਂਦਾ ਜਦੋਂ ਵੀ ਸਟ੍ਰੋਕ ਹੁੰਦਾ, ਪਾਸਾ ਰੁਕ ਜਾਂਦਾ।
ਹਾਂਜੀ। ਇੱਕ ਪਾਸਾ ਖੜਾ, ਹਾਂ ਹਾਂਜੀ
ਸੋ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਫਿਜ਼ੀਕਲ ਥੈਰੇਪੀ ਪੇਸ਼ੈਂਟ ਦੀ ਹੋਏਗੀ, ਦੂਜੀ ਸਪੀਚ ਥੈਰੇਪੀ, ਕਿਉਂਕਿ ਸਪੀਚ ਬੋਲ ਨਹੀਂ ਪਾਉਂਦੇ, ਤੀਜੀ ਆਕੂਪੇਸ਼ਨਲ ਥੈਰੇਪੀ, ਕਿਉਂਕਿ ਇਹ ਤਾਂ ਹੈ ਨਹੀਂ ਕਿ ਪੇਸ਼ੈਂਟ ਅਗਰ ਯੰਗ ਸਟ੍ਰੋਕ ਹੈ ਨਾ, ਕੋਈ ਜਵਾਨ ਹੈ, ਉਹਨੂੰ ਸਟ੍ਰੋਕ ਹੋ ਗਿਆ ਤੇ ਉਹਨੂੰ ਆਪਾਂ ਘਰ ਬਿਠਾ ਛੱਡਾਂਗੇ। ਉਹਨੂੰ ਕੰਮ ਵੀ ਕਰਨਾ, ਅਸੀਂ ਉਹਨੂੰ ਸਿਖਾਉਣਾ ਕਿ ਕਿੱਦਾਂ ਆਪਣਾ ਕੰਮ ਕੀਤਾ ਜਾਵੇ ਰੋਜ਼ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਕਈ ਵਾਰੀ ਡਾਕਟਰ ਸਾਹਿਬ ਇਦਾਂ ਹੁੰਦਾ ਕਿ ਫਿਜ਼ੀਓਥੈਰੇਪੀ ਕਰਵਾਉਂਦਾ ਬੰਦਾ, ਉਹ ਕਹਿੰਦਾ ਬਸ ਹੁਣ ਇੰਨੀ ਕੁ ਫਿਜ਼ੀਓਥੈਰੇਪੀ ਨਾਲ ਇੰਨਾ ਕੁ ਆਰਾਮ ਆ ਗਿਆ ਤੇ ਹੋਰ ਨਹੀਂ ਆਰਾਮ ਆਉਣਾ।
ਨਹੀਂ, ਇਹ ਮਿਸਕਨਸੈਪਸ਼ਨ ਹੈਗੀ ਹੈ ਕਿ ਆਪਾਂ ਫਿਜ਼ੀਓਥੈਰੇਪੀ ਬੰਦ ਨਹੀਂ ਕਰਨੀ, ਆਪਾਂ ਫਿਜ਼ੀਓਥੈਰੇਪੀ ਕੰਟੀਨਿਊ ਕਰਨੀ ਹੈ, ਕਿਉਂਕਿ ਜਿਹੜੇ ਤੁਹਾਡੇ ਪਾਸਾ ਜਦੋਂ ਰੁਕ ਜਾਂਦਾ ਹੈ, ਅਗਰ ਫਿਜ਼ੀਓਥੈਰੇਪੀ ਨਹੀਂ ਕਰਾਵਾਂਗੇ ਤੇ ਉਹ ਕੀ ਹੁੰਦਾ ਕਿ ਉੱਥੇ ਜਾਮ ਹੋ ਜਾਂਦਾ, ਉਹ ਸਪਾਜ਼ਮ ਬਣ ਜਾਂਦੇ ਆ ਤੇ ਉਹ ਫਿਰ ਬਿਲਕੁਲ ਹੀ ਨਹੀਂ ਹਿਲਣਾ।
ਹਾਂਜੀ ਹਾਂਜੀ ਜੀ
ਜੇ ਆਪਾਂ ਅਰਲੀ ਫਿਜ਼ੀਓਥੈਰੇਪੀ ਸਟਾਰਟ ਕਰ ਦਾਂਗੇ ਪੇਸ਼ੈਂਟ ਦੀ within one or two day, within twenty four hours, ਤੇ ਫਿਜ਼ੀਓਥੈਰੇਪੀ ਦੇ ਨਾਲ ਐਡਿਡ ਬੈਨੀਫਿਟ।
ਹਾਂਜੀ।
ਬਿਲਕੁਲ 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 ਨਾਲ ਦੇ ਨਾਲ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਫਿਜ਼ੀਓਥੈਰੇਪੀ, ਤਾਂ ਕਿ ਐਡਿਡ ਬੈਨੀਫਿਟ ਮਿਲੇ ਤੇ ਜਿੰਨੀ ਰਿਕਵਰੀ ਹੋ ਸਕਦੀ ਹੈ ਉਹ ਪੋਸੀਬਲ ਉਹ ਕੀਤੀ ਜਾਵੇ।
ਮਤਲਬ ਉਸੇ ਵੇਲੇ ਨਾਲ ਦੀ ਨਾਲ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਹਾਂਜੀ ਹਾਂਜੀ। ਤੇ ਡਾਕਟਰ ਸਾਹਿਬ, ਜਿਹਨੂੰ ਸਟ੍ਰੋਕ ਹੋ ਗਿਆ, ਕੀ ਉਹਨੂੰ ਫਿਰ ਦਵਾਈ ਜਿਹੜੀ ਸਾਰੀ ਲਾਈਫ ਲੌਂਗ ਲੈਣੀ ਪਏਗੀ?
ਹਾਂਜੀ ਜੀ, ਬਿਲਕੁਲ। ਸੋ ਜਿਹਨੂੰ ਸਟ੍ਰੋਕ ਹੋ ਗਿਆ, ਉਹ ਜਦੋਂ ਡਿਸਚਾਰਜ ਹੋ ਗਿਆ ਹਸਪੀਟਲ ਤੋਂ, ਹੁਣ ਠੀਕ ਹੈ ਪੇਸ਼ੈਂਟ, ਉਹਨੂੰ ਤਿੰਨ ਦਵਾਈਆਂ ਤਾਂ ਲੈਣੀਆਂ ਹੀ ਪੈਣਗੀਆਂ। ਇੱਕ ਖੂਨ ਪਤਲੇ ਕਰਨ ਦੀ ਲੈਣੀ ਪਏਗੀ, ਜਿਹਨੂੰ ਆਪਾਂ ਐਸਪਰਿਨ ਕਹਿੰਦੇ ਆ। ਇੱਕ ਦੂਜੀ ਜਿਹੜੀ ਹੈ ਕੋਲੇਸਟ੍ਰੋਲ ਘਟਾਉਣ ਦੀ ਲੈਣੀ ਪਏਗੀ, ਸਟੈਟਿਨ।
ਉਹ ਦੋ ਚੀਜ਼ਾਂ ਲੈਣੀ ਲੈਣੀ ਪੈਣੀ।
ਹਾਂਜੀ ਬਿਲਕੁਲ। ਤੇ ਤੀਜੀ ਬੀਪੀ ਘਟਾਉਣ ਦੀ, ਕਿਉਂਕਿ ਬੀਪੀ ਮੋਸਟ ਕਾਮਨ ਕਾਜ਼ ਹੈ। ਅਗਰ ਹਾਈਪਰਟੈਂਸ਼ਨ ਹੈ ਪੇਸ਼ੈਂਟ ਨੂੰ, ਉਹਨੂੰ ਸਟ੍ਰੋਕ ਹੋ ਰਿਹਾ ਤੇ ਬੀਪੀ ਦੀ ਦੇਣੀ ਪਏਗੀ।
ਅੱਛਾ, ਸੋ ਪਿਆਰੇ ਦਰਸ਼ਕੋ, ਬਹੁਤ ਜ਼ਰੂਰੀ ਹੈ ਕਿ ਜੇ ਬਲੱਡ ਪ੍ਰੈਸ਼ਰ ਹੈ ਤਾਂ ਸ਼ੂਗਰ ਹੈ, ਕੋਈ ਵੀ ਤਕਲੀਫ ਹੈ, ਉਹ ਜਦੋਂ ਲੱਛਣ ਆਉਂਦੇ ਉਸ ਵੇਲੇ ਨਾ ਦਵਾਈ ਸ਼ੁਰੂ ਕਰੋ, ਪਹਿਲਾਂ ਦਵਾਈ ਸ਼ੁਰੂ ਕਰੋ। ਜਿੱਦਾਂ ਡਾਕਟਰ ਕਹਿੰਦਾ ਉਸ ਤਰ੍ਹਾਂ ਦਵਾਈ ਲਓ ਤੇ ਨਿਯਮਿਤ ਰੂਪ ਨਾਲ ਲਓ ਤੇ ਆਪਣੀ ਦਵਾਈ ਨੂੰ ਘੱਟ ਵੱਧ ਆਪਣੇ ਆਪ ਨਾ ਕਰੋ, ਡਾਕਟਰ ਦੀ ਸਲਾਹ ਨਾਲ ਹੀ ਕਰੋ। ਜੇ ਫਿਜ਼ੀਓਥੈਰੇਪੀ ਕਹੀ ਜਾਂਦੀ ਤੇ ਹਰ ਚੀਜ਼ ਦਾ ਇਲਾਜ ਸੰਭਵ ਹੈ ਡਾਈਟ ਨਾਲ, ਸਹੀ ਲਾਈਫ ਸਟਾਈਲ ਤੇ ਇੱਕ ਨੀਂਦ ਦਾ ਬੜਾ ਜ਼ਿਆਦਾ ਰੋਲ ਹੈ। ਨੀਂਦ ਵੀ ਪ੍ਰੋਪਰ ਲਈ ਜਾਏ ਤੇ ਐਂਗਜ਼ਾਇਟੀ ਤੋਂ, ਟੈਨਸ਼ਨ ਤੋਂ ਘੱਟ ਰਹੇ। ਤੁਹਾਡੇ ਤੋਂ ਇਜਾਜ਼ਤ ਲੈਣ ਲਵਾਂਗੇ ਅਸੀਂ, ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ। ਸੋ ਪਿਆਰੇ ਦਰਸ਼ਕੋ, ਤੁਹਾਡਾ ਧੰਨਵਾਦ। ਮੈਂ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਸਮਾਂ ਕੱਢ ਕੇ ਸਾਡੇ ਨਾਲ ਆਏ।
Thank you,
Thank you.
thank you.